ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਪਹੁੰਚੇ ਆ ਪਿੰਡ ਪੂਨੀਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੰਦੇ ਪੂਨੀਆ ਵਾਲੇ ਵੀਰ ਕੋਲ ਆਏ ਹਾਂ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆਪਾਂ। ਤਿੰਨ ਵਹਿੜਾਂ ਦਿਖਾਵਾਂਗੇ ਜਰਸੀ ਬਰੀਡ ਦੇ ਵਿੱਚ, ਇੱਕ ਵਹਿੜ ਹੋਊਗੀ, ਇੱਕ ਝੋਟੀ ਬਿਲਕੁਲ ਸੱਜਰ ਤਾਜੀ ਸੂਈ ਹੈ ਨੀਲੀ ਦੀ। ਚਾਰ ਪਸ਼ੂ ਆ ਟੋਟਲ, ਚੌਂ ਨਗਾਂ ਦੀ ਡਿਟੇਲ ਆਪਾਂ ਲੈ ਲਾਂਗੇ ਵੀਰ ਭਿੰਦੇ ਤੋਂ। ਇਹ ਪਿੰਡ ਦੋਸਤੋ ਘਰਿਆਲੇ ਦੇ ਬਿਲਕੁਲ ਲਾਗੇ ਆ, ਭਾਈ ਲੱਧੂ ਪਿੰਡ ਵੀ ਥੋੜੀ ਦੂਰੀ ਤੇ, ਬਰਨਾਲਾ ਪਿੰਡ ਬਿਲਕੁਲ ਲਾਗੇ, ਤੇ ਪੱਟੀ ਮੋੜ ਤੋਂ ਤਕਰੀਬਨ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਆ। ਹਰੀਕੇ ਪੱਤਨ ਤੋਂ ਵੀ ਕੋਈ ਬਾਰਾਂ ਚੌਦਾਂ ਕਿਲੋਮੀਟਰ ਦੀ ਸਾਰੀ ਦੂਰੀ ਆ। ਜਿਹੜਾ ਮੇਰਾ ਭਰਾ ਕੋਈ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਇਹ ਡਿਸਟੈਂਸ, ਬਾਕੀ ਲੋਕੇਸ਼ਨ ਜਿਹੜੀ ਆ ਤੁਸੀਂ ਮੈਪ ਤੇ ਲਾਈਵ ਲੋਕੇਸ਼ਨ ਲਾ ਕੇ ਵੀ ਵਿਜ਼ਿਟ ਕਰ ਸਕਦੇ ਜੇ। ਅੱਜ ਤਰੀਕ ਦੋ ਜੁਲਾਈ, ਦੋ ਅਗਸਤ ਤੇ ਸਮਾਂ ਕੋਈ ਮਾਰਨਿੰਗ ਦੇ ਨੌਂ, ਸਾਢੇ ਨੌਂ ਵਜੇ ਦਾ। ਪੂਰੀ ਗੱਲਬਾਤ ਕਰਾਂਗੇ ਵੀਰ ਭਿੰਦੇ ਦੇ ਨਾਲ। ਅੱਜ ਚਾਰ ਪਸ਼ੂ ਆ, ਸੋਏ ਸੋਏ ਪਸ਼ੂ ਆ। ਸਭ ਤੋਂ ਪਹਿਲਾਂ ਭਿੰਦੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਸਤਿ ਸ੍ਰੀ ਅਕਾਲ।
ਕਾਇਮ ਸਿਹਤਾਂ ਵੀਰੇ?
ਚੜ੍ਹਦੀ ਕਲਾ ਰਾਸ ਹੈ, ਕਿਰਪਾ ਸਤਿਗੁਰ ਦੀ।
ਬਹੁਤ ਵਧੀਆ ਭਿੰਦੇ ਵੀਰ। ਹੋਰ ਮਾਲ ਉਦੋਂ ਵੀ ਆਪਾਂ ਪਾਏ ਸੀ, ਦੋ ਤਿੰਨ ਜਾਨਵਰ ਚੰਗੇ ਸੀ ਨਾ ਉਹ ਵੀ
ਹਾਂ ਹਾਂ, ਕਿਰਪਾ ਸਤਿਗੁਰ ਦੀ ਰਾਸਿਆ ਉਹ ਵੇਖੇ ਆ ਮਾਲ ਵੇਖਿਆ।
ਮਾਲ ਵੇਚ ਗਿਆ। ਠੀਕ ਆ ਵੀਰੇ।
ਹਾਂਜੀ
ਅੱਜ ਭਿੰਦੇ ਵੀਰ, ਜਿਵੇਂ ਆਪਣੇ ਕੋਲ ਇੱਧਰ ਆਪਾਂ ਵਿਖਾਈਏ ਮੋਟੇ ਤੌਰ ਤੇ, ਇੱਕ ਜਰਸੀ ਆਪਣੇ ਕੋਲ ਆਹ ਵਹਿੜ ਆ ਗਈ ਆ, ਇਹ ਵੀ ਸੂਈ ਸਵਾਈ ਆ।
ਹਾਂਜੀ ਹਾਂਜੀ। ਨਹੀਂ, ਇਹ ਇਹ ਰਾਸਿਆ ਜਰਸੀ ਦਾ ਗੱਭਣ ਆ ਤੇ ਦਿਨ ਲੈ ਜੂਗੀ ਇੱਕ ਦੋ ਲੈ ਜੂਗੀ, ਜਿਹੜੇ ਦੋ ਚਾਰ ਖੜਨੇ ਆ ਨਾ।
ਠੀਕ ਆ ਜੀ। ਲਓ ਵੀ ਦੋ ਚਾਰ ਕੁ ਦਿਨ ਹਜੇ ਦੋਸਤੋ ਕੱਢ ਜੂਗੀ ਜਰਸੀ।
ਛੇ ਦੰਦ ਦਾ ਮੂੰਹ, ਚੰਗੇ ਰਿਕਾਰਡ ਵਾਲੀ ਆ, ਪੰਦਰਾਂ ਤੋਂ ਵੀਹ ਲੀਟਰ ਸਾਮ ਪਹਿਲੇ ਨੂੰ ਚਵਾਊਗੀ, ਬਹੁਤ ਜ਼ਿਆਦੀ
ਹੂੰ ਹਾਂ, ਬਾਕੀ ਬੜੀ ਸਾਫ ਸੁਥਰੀ ਹਨਾ। ਲਓ ਜੀ, ਸਾਫ ਸੁਥਰੀ ਬਹੁਤ ਆ, ਜਰਸੀ ਆ, ਛਿੱਗੀ ਆ, ਛੇ ਦੰਦ ਮੂੰਹੋਂ ਆ ਤੇ ਦੂਜਾ ਸੂਆ ਇਹਨੇ ਸੂਣਾ।
ਆ। ਛੇ ਦੰਦ ਮੂੰਹ।
ਇੱਧਰ ਜਿਹੜੀ ਭਿੰਦੇ ਵੀਰ ਆਪਣੇ ਕੋਲ ਸੈਕਿੰਡ ਨੰਬਰ ਤੇ ਆਹ ਜਿਹੜੀ ਵੈੜ ਆ, ਇੱਧਰ ਦਿਖਾਇਓ ਆਹ ਵੈੜ ਜਿਹੜੀ
ਇਹ ਰਸ ਹੈ, ਇਹ ਵੀ ਦੂਸਰਾ ਸੂਆ, ਇਹ ਵੀ ਮੰਨ ਕੇ ਚੱਲੋਗੇ ਪੰਜਾਂ ਛੇਆਂ ਦਿਨਾਂ ਦੀ ਕੱਚੀ ਆ, ਪੰਜਾਂ ਛੇਆਂ ਦਿਨਾਂ ਬਾਅਦ ਸੋ ਪੰਜ ਛੇ ਦਿਨ ਖੜਦੀ ਆ।
ਆ। ਹੂੰ ਵੀ ਪੰਜ ਛੇ ਕੁ ਦਿਨ ਹਜੇ ਲੈਂਦੀ ਆ। ਠੀਕ ਆ ਜੀ,
ਚੰਗੀ ਓਨੀ ਗਾਂਹ ਨੂੰ ਤੇ ਓਨੀ ਪਛਾਣ ਨੂੰ ਜਾਊਗੀ, ਮਾਲਕ ਦੀ ਕਿਰਪਾ।
ਠੀਕ ਆ ਜੀ।
ਹਾਂਜੀ
ਲਓ ਵੀ ਪੰਜ ਛੇ ਕੁ ਦਿਨ ਇਹ ਵੀ ਵੈੜ ਲੈਂਦੀ ਆ। ਆ ਬਾਕੀ ਮਾਲ ਆਪਣੇ ਕੋਲ ਦੋ ਹੈ, ਇੱਕ ਵੈੜ ਤੇ ਇੱਕ ਜਿਹੜੀ ਝੋਟੀ ਹੈ ਸੂਈ ਸਵਾਈ ਆ।
ਹਾਂਜੀ। ਇਹ ਸੂਈ ਸਵਾਈ ਹੈ ਜੀ, ਇੱਕ ਨੰਬਰ ਦੀ ਝੋਟੀ ਰਾਸਿਆ ਨੀਲੀ ਦੀ, ਮਗਰ ਉਹਦੇ ਕੱਟੀ ਆ।
ਨੀਲੀ ਦੀ ਝੋਟੀ ਆ ਗਈ ਇੱਕ। ਲੈ ਵੀ ਨੀਲੀ ਦੀ ਝੋਟੀ ਆ, ਮਗਰ ਕੱਟੀ ਆ, ਨੀਲੀ ਦੀ ਝੋਟੀ ਦਿਖਾਵਾਂਗੇ। ਇਹ ਮਾਲ ਦੋਸਤੋ ਹੋਊਗਾ ਦੋ ਗੱਭਣ ਤੇ ਦੋ ਸੂਈਆਂ ਸਵਾਈਆਂ ਨੇ। ਆਣ ਕੇ ਮੇਰਾ ਭਰਾ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਜਿਹੜਾ ਮਾਲ ਸੂਇਆ ਗੱਭਣ ਪਸ਼ੂਆਂ ਨੂੰ ਆਪਣੀ ਟਿੱਪ ਕੇ ਤਸੱਲੀ ਕਰ ਲਿਓ। ਠੀਕ ਆ ਜੀ। ਰੇਟ ਭਿੰਦੇ ਵੀਰ ਬਿਲਕੁਲ ਜਾਇਜ਼,
ਜੈ ਰਾਸਿਆ, ਤੈਨੂੰ ਪਤਾ ਆਪਣਾ ਰੇਟ ਬਿਲਕੁਲ ਜਾਇਜ਼ ਹੁੰਦਾ।
ਛੋਟੇ ਛੋਟੇ ਮੁੱਲ ਹੁੰਦੇ ਆ।
ਹਾਂਜੀ, ਪਰ ਆਸਿਆ ਇੱਕ ਬੇਨਤੀ ਆ ਵੀ ਭੈਣ ਭਰਾਵਾਂ ਨੂੰ ਇਹ ਬੇਨਤੀ ਆ ਵੀ ਮੇਰਾ ਭਰਾਵਾ ਰੇਟ ਉਹ ਪਾਉਂਦਾ ਜੋ ਲੈਣੇ ਜੀ।
ਹਾਂ ਹਾਂ ਹੂੰ
ਕਈ ਭੈਣ ਭਰਾ ਮੁੜ ਕੇ ਸੌਦੇ ਦੇ ਚੱਕਰ 'ਚ ਪੈਂਦੇ, ਇਹ ਕੰਮ ਨਾ ਕਰਨ।
ਹੂੰ
ਜੇ ਸੌਦੇ ਦੇ ਚੱਕਰ 'ਚ ਪੈਣਾ ਤੇ ਫਿਰ ਮੈਂ ਕੋਈ ਦਸ ਪੰਦਰਾਂ ਹਜ਼ਾਰ ਅੱਜ ਵੱਧ ਵੀ ਕਰ ਲੈਣਾ, ਪਰ ਮੈਂ ਨਾ ਵੱਧ ਕਰਨ ਦਾ ਫਾਇਦਾ ਕੋਈ ਨਹੀਂ।
ਹੂੰ ਆ ਪੈਦਾ ਕੋਈ ਨਹੀਂ।
ਆਪਾਂ ਲੈਣਾ ਉਹੀ, ਜੋ ਕਹਿਣਾ ਉਹੀ ਲੈ ਲੈਣਾ ਜੀ।
ਆ ਬਿਲਕੁਲ ਬਿਲਕੁਲ
ਛੋੜ ਕਰੋ ਭਾਵੇਂ ਸੌ ਕਰਦਾ ਤੇ ਭਾਵੇਂ ਇਹ ਪੰਜ ਸੌ ਕਰਦਾ।
ਬਿਲਕੁਲ। ਲਓ ਵੀ ਦੋਸਤੋ, ਜਿੰਨੇ ਕੁ ਮੁੱਲ ਕਰੇ ਜਾਣੇ ਉਹਦੇ ਵਿੱਚੋਂ ਕੋਈ ਦੋ ਚਾਰ ਸੌ, ਪੰਜ ਸੌ, ਦੋ ਚਾਰ ਸੌ ਦਾ ਓਲਾ ਹੀ ਹੋਊਗਾ, ਜਿਹੜਾ ਕੋਈ ਰੱਸਾ ਛੋੜ ਛਟਈਆ ਹੀ ਆ।
ਹਾਂਜੀ,
ਆਓ ਕਰਦੇ ਹਾਂ ਸ਼ੁਰੂਆਤ, ਲੈਂਦੇ ਆ ਵਧੇਰੇ ਡਿਟੇਲ। ਲਓ ਵੀ ਸ਼ੁਰੂਆਤ ਕਰਾਂਗੇ ਭਿੰਦੇ ਵੀਰ, ਸਭ ਤੋਂ ਪਹਿਲਾਂ ਇੱਕ ਜਰਸੀ ਆਪਾਂ ਆਹ ਵੈੜ ਦਿਖਾ ਦਈਏ ਜਿਹੜੀ ਆਪਣੇ ਕੋਲ ਦੂਜਾ ਸੂਆ ਸੂਣ ਵਾਲੀ ਆ।
ਆ ਜਾਓ ਜੀ। ਹਾਂਜੀ ਹਾਂਜੀ
ਵੈੜ ਚੰਗੀ ਹੈ, ਛੇ ਦੰਦ ਦਾ ਮੂੰਹੋਂ, ਦੇਣੀ ਆ ਦੇਣ ਜਿਹੜੇ ਕਰਮ ਵਾਲੀ ਦੋ ਲੈ ਜੇ ਚਾਰ ਲੈ ਜੇ ਹਨਾ।
ਹਾਂ, ਦੋ ਲੈ ਚਾਰ ਲੈ। ਹਾਂ ਰਾਸਿਆ
ਬਾਕੀ ਭਾਂਡਾ ਭੁੰਡਾ ਬੜਾ ਗੋਲ ਆ ਕਰਮ ਵਾਲੀ ਨੂੰ ਹਨਾ, ਲੇਵਾ ਉਹਨੇ ਗਾ।
ਚੰਗੀ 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 ਰਾਸਿਆ, ਮਾਲਕ ਦੀ ਕਿਰਪਾ ਹੈ।
ਹਾਂ
ਐ ਚੰਗੀ ਉਨੀ ਗਾਂਹ ਨੂੰ ਉਨੀ ਪਛਾਣ।
ਲਓ ਜੀ, ਲੇਵੇ ਆਰਡਰ ਦੀ ਕੁਆਲਿਟੀ ਚੈੱਕ ਕਰੋ, ਠੀਕ ਆ ਜੀ। ਸੋ ਉਹਨਾਂ ਦੋਸਤੋ ਗਾਂ ਤੇ ਉਹਨਾਂ ਪਛਾਣ ਲੇਵਾ ਕਰਮ ਵਾਲੀ ਬਣਾਈ ਜਾਂਦੀ ਆ। ਮੁੱਠੀ ਮੁੱਠੀ ਥਣ, ਪਿੰਕ ਗੁਲਾਬੀ ਥਣ ਲੱਗੇ ਆ। ਪਿੰਡੇ ਦੀ ਬੜੀ ਸਾਫ ਸੁਥਰੀ ਆ। ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਇਧਰੋਂ ਮੈਂ ਤੁਹਾਨੂੰ ਦਿਖਾਊਂਗਾ, ਛੋਟਾ ਜਿਹਾ ਬਿਲਕੁਲ ਫੇਸ ਆ, ਛੋਟੀ ਜਿਹੀ ਬੂਥੀ, ਛੋਟਾ ਕੰਨ ਤੇ ਚੰਗੀ ਵੈੜ ਆ। ਬਾਕੀ ਗੋਲਾ ਗਾਲਾ ਬੜਾ ਆ, ਪਲੀ ਪਲੀਤੀ ਪੂਰੀ ਆ। ਸੂਆ ਦੂਜਾ ਸੁੰਦੀ ਏ। ਐਨ ਟਿੱਪਣ ਟੁੱਪਣ ਤਾਂ ਪਿੰਦੇ ਫਿਰ ਵੈਸੇ ਆਪਾਂ ਆਪਣੀ ਤਸੱਲੀ ਤਾਂ ਕਰਕੇ ਲੈ ਕੇ ਆਏ, ਕੋਈ ਕਰਕੇ ਲੈ ਕੇ ਜਾਵੇ।
ਰਾਸਿਆ ਇਹ ਵੀ ਮਾਲਕ ਦੀ ਕਿਰਪਾ, ਭਾਵੇਂ ਆ ਕੇ ਕੋਈ ਚੋਕੇ ਲੈ ਜੇ ਇਹਨੂੰ, ਐ ਤਿੱਪਣ ਓਕੇ ਹੋ ਗਈ।
ਹਾਂ ਠੀਕ ਆ।
ਹਾਂਜੀ
ਲਓ ਵੀ ਮੇਰੀ ਟੂਬ ਵੀ ਆਈ ਆ, ਖੋਲ ਕੇ ਤੋੜ ਕੇ ਦਿਖਾਉਣੇ ਆ ਭਰਾਵਾਂ ਨੂੰ, ਠੀਕ ਆ, ਪਸੰਦ ਆਊਗੀ। ਦੂਜਾ ਸੂਆ ਦੋਸਤੋ ਵੈੜ ਨੇ ਸੂਣਾ ਹੈ, ਬੜੀ ਸੁਥਰੀ ਆ, ਥੱਲਿਓ ਲੇਵੇ ਦੀ ਸਾਫ ਸਫਾਈ ਆ, ਪਿੰਡੇ ਦੀ ਸਾਫ ਸਫਾਈ ਆ। ਜਿਹੜੇ ਮੇਰੇ ਭਰਾ ਸ਼ੌਂਕ ਰੱਖਦੇ ਆ ਜਰਸੀ ਨਸਲ ਬਰੀਡ ਦਾ, ਇੱਕ ਤੋਹਫਾ ਹੀ ਤੁਹਾਨੂੰ ਦਿਖਾਉਣਾ ਹੈ ਅੱਜ, ਠੀਕ ਆ ਜੀ।
ਰਾਸਿਆ ਦਿਨ ਤਾਂ ਖੜਨਾ ਪੰਜ ਛੇ ਦਿਨ, ਪਰ ਚੀਜ਼ ਵੇਖ ਮੁੰਦਰੀ ਆ ਕਿ ਨਹੀਂ?
ਆ ਹਾਂ ਮੁੰਦਰੀ ਮੁੰਦਰੀ ਲਓ ਜੀ, ਕੇਡੀਐਮ ਦੀ, ਠੀਕ ਆ ਜੀ।
ਆਓ ਵੀ ਕੇਡੀਐਮ ਦੀ ਆ, ਉਹ ਦੂਸਰਾ ਨਹੀਂ
ਆ ਬਹੁਤ ਪਿਆਰੀ ਵੈੜ ਆ, ਗੋਲਾ ਗਾਲਾ ਬਹੁਤ ਆ। ਬਾਕੀ ਜਰਸੀ ਵੀ ਤਕਰੀਬਨ ਦੋਸਤੋ ਪੰਜਾਬ ਵਾਲੀ, ਭਾਵੇਂ ਕੋਈ ਜਰਸੀ ਮੰਨ ਕੇ ਲੈ ਜੇ ਮੇਰਾ ਭਰਾ, ਕੱਦ ਕੁੱਦ ਚੰਗਾ, ਵਜਨ ਵੇਟ ਚੰਗਾ, ਠੀਕ ਆ ਜੀ। ਲੇਵੇ ਆਰਡਰ ਦੀ ਕੁਆਲਿਟੀ ਬੜੀ ਖੂਬਸੂਰਤ ਆ। ਨਹੀਂ ਪਿੰਦਿਆ, ਬਹੁਤ ਵਧੀਆ ਚੰਗੀ ਵੀਰ ਬੱਚੀ ਆ।
ਜੱਟਾ, ਕੋਈ ਟੂਮ ਹੀ ਕੱਢ ਕੇ ਲਿਆਂਦੀ ਕਿ ਨਹੀਂ?
ਹਾਂ ਨਹੀਂ ਨਹੀਂ, ਮੈਂ ਨਾ ਵੀ ਸਿਰੇ ਸਾਟੀ ਸ਼ੈ ਆ, ਕੋਈ ਇਹ ਨਹੀਂ ਮੇਰਾ ਸੱਜਣ ਵੀਰ ਕੋਈ ਪੈਸੇ ਲਾਉਣ ਨੂੰ ਜੀ ਕਰਦਾ ਤੇ ਕਿਤੇ ਚੀਜ਼ ਉਹੋ ਜਿਹੀ ਅੱਗੇ ਨਾ ਨਿਕਲੇ।
ਹਾਂ
ਇੱਥੇ ਆਇਆ ਮਨ ਨਾ ਖੁਸ਼ ਕਰੇ ਤੇ ਫਿਰ ਸਵਾਦ ਕੀ ਆਇਆ।
ਇਹਦਾ ਰਾਸਿਆ ਕੋਈ ਆਨਲਾਈਨ ਮੰਗਾ ਲੂ ਨਾ, ਤੇ ਘਰੇ ਜਦੋਂ ਲਾਊਗਾ ਨਾ ਉਹਦੇ ਘਰੇ, ਤੇ ਪਹਿਲਾਂ ਤੇ ਇੱਕ ਲੱਤ ਤੇ ਨੱਚੂਗਾ, ਇਹ ਵੀ ਤੈਨੂੰ ਮੈਂ ਦੱਸਤਾ ਜੀ।
ਹਾਂ ਹਾਂ ਆ ਪੱਬਾ ਭਾਰ ਹੋ,
ਪੱਬਾਂ ਭਾਰ ਉਲਟ ਉਲਟ ਡਿੱਗੂਗਾ ਤੇ ਨੱਚੂਗਾ ਕੇ ਆਦਾ ਹੀ।
ਇਹ ਕੰਮ ਹੀ ਵੇਲੇ ਨਾਲ ਜਿਵੇਂ ਫੜ ਲਓ ਫੜ ਲਓ ਕਰਾ ਲਈ, ਵੇਲੇ ਵਾਲਾ ਕੰਮ ਆ, ਠੀਕ ਆ ਜੀ।
ਮੈਂ ਨਾ ਜਿੰਨੇ ਵੇਲਾ ਸਾਂਭ ਲਿਆ ਸਾਂਭ ਲਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂ
ਅਜੇ ਚਾਰ ਪੰਜ ਦਿਨ ਲੈਣੀ, ਥੱਬੇ ਪਾਉਣੇ ਵੈੜ ਨੇ।
ਬਿਲਕੁਲ ਜੀ ਬਿਲਕੁਲ। ਲਓ ਵੀ ਜਿਹੜੇ ਭਰਾ ਦੇ ਚਲੋ ਹਿੱਸੇ ਆ ਜੇ, ਕਰਮਾਂ ਵਾਲੀ ਬਹੁਤ ਵਧੀਆ ਹੈ ਤੇ ਲੈਣੀਆਂ ਕਰੇ, ਕਿਉਂਕਿ ਲੇਵੇ ਲੂਵੇ ਦੀ ਸਫਾਈ, ਬਣਤਰ ਬਹੁਤ ਪਿਆਰਾ। ਸੋ ਬਹੁਤ ਸੋਹਣਾ ਚੱਡਾ ਲੇਵਾ ਦੇਖੋ, ਬਹੁਤ ਪਿਆਰੀ ਬੱਚੀ।
ਇਹਦਾ ਇਹ ਨਹੀਂ ਰਸ, ਇਹ ਨਹੀਂ ਕੱਲਾ ਪਿੱਛੇ ਹੀ ਆ, ਇੱਧਰ ਗਾਂਹ ਨੂੰ ਅੱਗ ਵੇਖ, ਇੱਧਰ ਕਿੱਥੋਂ ਸਟਾਰਟ ਹੋਇਆ ਤੇ ਕਿੱਧਰ ਨੂੰ ਜਾਣਾ।
ਹਾਂ ਕਿੱਥੋਂ ਸਟਾਰਟ ਹੁੰਦੀ ਆ, ਇਹ ਧੁੰਨ ਤੋਂ ਸਟਾਰਟ ਹੋ ਕੇ ਤੇ ਬਿਲਕੁਲ ਤੂੰ ਤੱਕ ਲੇਵਾ ਬਣਾਊਗੀ, ਠੀਕ ਆ।
ਹਾਂਜੀ ਦਿਨ ਚਾਰ ਪੰਜ ਦਿਨ ਖੜਨੇ, ਜਿੱਦਣ ਕਿਤੇ ਸੂਬੀ ਜਿਹਦੇ ਘਰੇ ਭੈਣ ਭਰਾ ਆਵੇ ਕੋਈ ਕਰੂ ਯਾਦ ਹੀ ਵੀ ਇੱਕ ਟੂੰ ਵੀ ਸੂਬੀ ਆ।
ਤੇ ਪਿੰਦੇ ਵੀਰੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਡਿਮਾਂਡ ਰਾਸਿਆ ਹਾਂ ਨਾ ਇਹ ਪਚਾਸੀ ਹਜ਼ਾਰ ਦੀ ਦੇਣੀ ਆ।
ਹਾਂ ਨਹੀਂ ਪਚਾਸੀ ਹਜ਼ਾਰ ਦੀ ਛੋਟਾ ਕਰਕੇ ਦੇ ਦਈਏ, ਕੋਈ ਮਾਨਤਾਨ ਕਰਕੇ ਦਈਏ ਕਿ
ਹਾਂ ਪੰਜ ਰਾਸ਼ਾ ਛੱਡ ਦੂੰਗਾ, ਪੂਰੇ ਅੱਸੀ ਦੇ ਦੂੰਗਾ।
ਅੱਸੀ ਹਜ਼ਾਰ ਦੀ।
ਬਾਕੀ ਜੇ ਤੈਨੂੰ ਕੋਈ ਆਪਦੀ ਕਸਰ ਤੇ ਤੂੰ ਕੱਢ ਦੇ, ਤੇ ਬਾਕੀ
ਹੋਰ ਵੀ ਡੋਣੇ ਤੋਤੇ ਡਾਲ ਗਏ ਵਿੱਚ ਥੋੜੇ ਬਾਤੇ।
ਵੇਖ ਲੈ ਤੇਰੀ ਮਰਜ਼ੀ, ਪਰ ਵੱਛੀ ਵੇਖ ਲੈ ਕਿਹੜੀ ਚੀਜ਼ ਆ।
ਨਹੀਂ, ਬੱਚੀ ਬੜੀ ਸਾਫ ਆ।
ਆ ਬਾਕੀ ਤੂੰ ਵੇਖ ਲੈ ਤੇਰੀ ਮਰਜ਼ੀ, ਜਿਸ ਜਿਸ ਤਰ੍ਹਾਂ ਮਰਜ਼ੀ ਕਰਦਾ।
ਚਲੋ ਇਸ ਤਰ੍ਹਾਂ ਦਾ ਕੋਈ ਕੀਮਤ ਹੀ ਨਹੀਂ ਕਰਮਾਂ ਵਾਲੀ ਦੀ, ਜਿੰਨਾ ਮੰਗ ਲਓ ਓਨਾ ਹੀ ਮਿਲ ਜੂਗਾ, ਪਰ ਫਿਰ ਵੀ ਚਲੋ ਜਿੰਨਾ ਕੁ ਹੋ ਸਕਦਾ ਹੈ ਇਹਦੇ ਵਿੱਚੋਂ ਕਰਕੇ ਮਾਨ ਤੁਹਾਨੂੰ ਦੇ ਦਿਆ ਜੀ।
ਹਾਂਜੀ ਹਾਂ ਹਾਂ ਕਰਦੇ ਕੋਈ ਨੀ, ਤੂੰ ਦੱਸ ਦੇ, ਆਪਾਂ ਨੂੰ ਕੋਈ ਗੁੱਸਾ ਨਹੀਂ, ਜੋ ਮਰਜ਼ੀ ਦੱਸ ਦੇ।
ਮਾਨਾ ਦੇ ਭਿੰਦੇ ਵੀਰ ਇੱਕ ਹੀ ਹੋਰ ਛਾਲ ਮਾਰ ਦੇਗੇ। ਜੇ ਪਚਾਸੀ ਚੋਂ ਤੂੰ ਅੱਸੀ ਮਾਰੀ ਤੇ ਅੱਸੀ ਦੇ ਵਿੱਚੋਂ ਪੰਜ ਹੀ ਮੇਰੇ ਤੋਂ ਮਰਵਾ ਲਾ।
ਪੰਜ ਹਜ਼ਾਰ ਦੀ
ਦੇਖ ਜੇ ਪਝੱਤਰ ਦੀ ਸ਼ੂਕ ਦੀ ਜਾਵੇ।
ਕਿੰਨਾ? ਪਰ ਫਿਰ ਆਸਿਆ ਗੱਲ ਹੀ ਦੇ ਦਊਂ ਮੈਂ ਪਝੱਤਰ ਦੀ, ਇਹਦੇ ਵਿੱਚੋਂ ਇੱਕ ਸੌ ਰੁਪਇਆ ਛੁੱਟੂ, ਇਹ ਚ ਡੇਢ ਸੌ ਨਹੀਂ ਜੇ ਛੱਡਣਾ।
ਆ ਆ ਅੱਛਾ
ਭੈਣ ਭਰਾ ਚਲੋ ਫੋਨ ਭਾਵੇਂ ਸਾਰੇ ਲਾਓ, ਕੋਈ ਗੁੱਸਾ ਨਾ ਕਰੇ, ਫੋਨ ਮੇਰਾ ਭੈਣ ਭਰਾ ਹੋਈ ਲਾਵੇ ਜਿਹਨੇ ਪਝੱਤਰ ਹਜ਼ਾਰ ਦੀ ਸਾਈ ਪਾਉਣੀ ਆ, ਦੂਜਾ ਭੈਣ ਭਰਾ ਇਹਦੇ ਬਾਰੇ ਸਵਾਦ ਨਾ ਲਾਵੇ।
ਆ ਹੂੰ ਲਓ ਵੀ ਮੇਰੇ ਭਰਾਵੋ, ਸੌ ਰੁਪਈਆ ਛੋਟ ਹੀ ਭਿੰਦਾ ਦਾ ਹੋਣੀ ਜੇ, ਡੇਢ ਸੌ ਨਹੀਂ ਹੋਣੀ ਗੀ, ਤੇ ਪਝੱਤਰ ਹਜ਼ਾਰ ਰੁਪਈਆ ਦਾ ਵੀ ਮੈਂ ਵੈੜ ਦੇਣੀ ਆ।
ਹਾਂ
ਬਾਕੀ ਲੇਵੇ ਦੀ ਬੜੀ ਸਾਫ ਸੁਥਰੀ ਆ, ਮੇਰੇ ਭਰਾਵਾਂ ਨੂੰ ਪਸੰਦ ਆਊਗੀ। ਕੋਈ ਛੱਡ ਕੇ ਨਹੀਂ ਜਾਂਦਾ, ਕੋਈ ਇਹ ਫਰਿਆਦ ਨਹੀਂ ਕਰਦਾ ਵੀ ਜਿਹੜੀ ਚੀਜ਼ ਵਿਖਾਈ ਆ ਉਹ ਚੀਜ਼ ਨਿਕਲੀ ਨਹੀਂ ਗੀ।
ਇਹ ਵੀ ਰਾਸੇ ਗੱਲ ਹੋ ਰਹੀ, ਇਹ ਵੀ ਤੂੰ ਚਲੋ ਭਾਵੇਂ ਤੂੰ ਮੰਨੀ ਜਾਂ ਨਾ ਮੰਨੀ, ਇਹ ਵੀ ਤੂੰ ਕਹਿਦਾ ਕਰਕੇ ਦੂਜਾ ਮਾਰਾ ਪਝੱਤਰ ਹਜ਼ਾਰ ਆਪਾਂ ਦੋ ਛੱਡਣਾ।
ਆਹ ਦੇਖੋ, ਹਾਂ ਵੇਚਣ ਵਾਸਤੇ ਵੀ ਲੈ ਕੇ ਜਾਣੀ ਹੈ, ਚਲੋ ਉਹਨੂੰ ਵੀ ਜਲ ਪਾਣੀ ਦੇਵੇ।
ਹਾਂ ਤੇ ਪਰ ਪਰ ਮੇਰੀ ਬੇਨਤੀ ਇਹੋ ਆ ਵੀ ਮੇਰਾ ਭੈਣ ਭਰਾ ਫੋਨ ਲਾਓ ਸਾਰੇ, ਗੁੱਸਾ ਨਾ ਕਰਿਓ ਕੋਈ ਗੱਲ ਦਾ, ਪਰ ਇਹਦਾ ਜਿਹਨੇ ਪਝੱਤਰ ਹਜ਼ਾਰ ਦੇਣਾ ਉਹ ਮੈਨੂੰ ਲਾਇਓ ਜੀ।
ਬਿਲਕੁਲ। ਆ
ਹਾਂ ਇੱਕ ਸੌ ਰੁਪਇਆ ਛੱਡਣਾ ਜੀ, ਹੋਰ ਕੋਈ ਨਹੀਂ।
ਪਝੱਤਰ ਹਜ਼ਾਰ ਦੇਣਾ ਜਿਹਨੇ।
ਭਾਵੇਂ ਕੋਈ ਆਨਲਾਈਨ ਮੰਗਾ ਲੇ, ਥਾਣਾ ਦੀ ਗਲਤ ਹੋ ਗਈ ਤੇ ਲੱਦ ਕੇ ਫੇਰ ਵਾਪਸ ਆਉਂਦੇ ਆਪਦੇ ਪੈਸੇ ਖਾਤੇ 'ਚ ਪਵਾ ਲੇ।
ਚਲੋ ਲਓ ਵੀ ਇੱਧਰ ਇੱਕ ਵੈੜ ਤੁਹਾਨੂੰ ਵਿਖਾਉਣੇ ਆ, ਬਲੈਕ ਰੰਗ ਦੇ ਵਿੱਚ ਆ, ਕਾਲੇ ਰੰਗ ਦੀ ਵੈੜ ਤੁਹਾਨੂੰ ਦਿਖਾਉਣੇ ਆ।
ਹਾਂ
ਕੱਦ ਹਾਈਟ ਵੱਡੀਆਂ ਵੈੜਾਂ ਦੇ ਵਿੱਚ ਹੀ ਆ। ਇਹ ਵੀ ਭਿੰਦੇ ਵੀਰ ਗੱਭਣ ਆ ਗਈ ਆ,
ਇਹ ਵੀ ਗੱਭਣ, ਇਹ ਵੀ ਇਹ ਤਾਂ ਲੈ ਜੂਗੀ ਪੰਜ ਸੱਤ ਦਿਨ।
ਪੰਜ ਸੱਤ ਕੁ ਦਿਨ।
ਹਾਂਜੀ ਹੋ ਸਕਦਾ ਇਕੱਠੀਆਂ ਹੀ ਕਰਵਾਉਣੀਆਂ ਸੋਣਗੀਆਂ ਤੇ ਡੰਗ ਦਾ ਪਿੱਛਾ ਹੋਊਗਾ।
ਲਓ ਜੀ ਪੰਜ ਸੱਤ ਕੁ ਦਿਨ ਅੱਗੜ ਪਿਛੜੀ ਆ।
ਹਾਂਜੀ ਅੱਗੜ ਪਿਛੜੀ ਆ।
ਲਓ ਵੀ ਕਿਸੇ ਸੱਜਣ ਨੇ ਚਲੋ ਹਮੇਸ਼ਾ ਹੀ ਆਪਾਂ ਨੋਟ ਕਰਾ ਦਈਦਾ, ਕਿਉਂਕਿ ਗੱਭਣ ਵਹਿੜਾ ਜੋੜੀ ਕਿਸੇ ਭਰਾ ਨੇ ਪਾਉਣੀ ਹੈ, ਬਿਲਕੁਲ ਸਫਰ ਸੁਫਰ ਆਪਣਾ ਵੇਖਦੇ ਹੋਏ ਜੋੜੀ ਵੀ ਪਾ ਸਕਦੇ ਹੋ। ਸੂਬਿਆਂ ਦੇ ਵਿੱਚ ਕਿੰਨਵਾਂ ਦੂਜਾ ਹੀ ਹੈ ਵੀ ਤੇ ਹੱਥ ਹੁੱਥ ਫਰਾਉਂਦੀ ਹੈ ਵੈਸੇ ਤਸੱਲੀ ਨਾਲ।
ਹਾਂਜੀ ਹਾਂਜੀ ਦੂਜੇ ਰਿੰਗਲ। ਕੋਈ ਗੱਲ ਨਹੀਂ, ਭੈਣ ਭਰਾ ਆਵੇ ਬਹਿ ਗਿਆ ਫਰਮਾਨ ਨਾਲ ਲੈ ਕੇ ਜਾਵੇ, ਹੁਣ ਕੈਮਰੇ ਕੂਮਰੇ ਦਾ ਆਵੇ ਮੰਨ ਲਾਵੇ ਤੇਰੇ ਤੋਂ ਡਰਨ ਡਈ ਆ, ਬਾਕੀ ਮਾਲਕ ਦੀ ਕਿਰਪਾ ਇਤਨੇ ਟਿੱਪ ਕੇ ਲਿਆਂਦੀ ਆਪਾਂ।
ਹਾਂ ਬਿਲਕੁਲ ਬਿਲਕੁਲ। ਆਹ ਦੇਖੋ ਜੀ,
ਹਾਂਜੀ
ਹਾਂ
ਭਾਰੀ ਸਾਰੀ ਗਾਂ ਨੂੰ ਥਣ ਨਹੀਂ ਇਹੋ ਜਿਹਾ ਲੱਗਾ।
ਬਿਲਕੁਲ ਜੀ ਬਿਲਕੁਲ। ਲਓ ਜੀ ਕਰੋ ਚੈੱਕ, ਠੀਕ ਆ। ਸੋ ਬੈੜ ਵੈਸੇ ਇਹ ਵੀ ਗੱਭਣ ਆ ਦੋਸਤੋ, ਸਮਾਂ ਇਹ ਵੀ ਤਕਰੀਬਨ ਉਹਨਾਂ ਕੀ ਲੈ ਜੂਗੀ। ਪੰਜ ਕੱਢ ਦੇ, ਸੱਤ ਕੱਢ ਦੇ, ਲੇਵਾ ਲੂਵਾ ਕਰਮ ਵਾਲੀ ਥੱਲਿਓ ਚੰਗੇ ਬਣਾਈ ਆਉਂਦੀ ਆ। ਤੇ ਇਹ ਵੀ ਆਪਦੇ ਆਵਾਂ ਧਾਵਾਂ ਤੇ ਆ ਗਈ ਤੇ ਪਾਉ ਪਾਂਡੀ ਕਰਮ ਵਾਲੀ, ਠੀਕ ਆ।
ਇਹ ਵੀ ਰਾਸਿਆ ਚੰਗੀ ਬਰੀਡ ਦੁੱਧ ਵਾਲੀ ਆ, ਜਿਹੜੇ ਭੈਣ ਭਰਾ ਪਾਰਖੂ ਤੇ ਉਹਨੂੰ ਪਤਾ ਲੱਗਣਾ, ਤੇ ਜਿਹੜਾ ਉਹੋ ਜਿਹਾ ਕੋਈ ਭੈਣ ਭਰਾ ਤੇ ਉਹਨਾਂ ਨਾਲ ਥੋੜੀ ਜਿਹੀ ਲਿੱਸੀ ਆ।
ਹਾਂ ਆ
ਬਾਕੀ ਇਹ ਇਹਨਾਂ ਦੇ ਮਾਲਕ ਦੀ ਕਿਰਪਾ ਦੁੱਧ ਵਾਲੀਆਂ ਪੰਡਾ ਪਾ ਦੂ ਇੱਕ।
ਬਿਲਕੁਲ। ਆਹ ਦੇਖੋ ਵੀ ਇਧਰ ਆ ਬਹਿਣੀ ਵਾਲੇ ਪਾਸਿਓਂ ਦੇਖੋ,
ਰਾਸਾ ਧਾਰ ਬਣਾ ਭਾਵੇਂ ਕੋਈ ਮਾਰੇ, ਸਿੱਧੀ ਆਨਲਾਈਨ ਲੱਦ ਕੇ ਲੈ ਜਾ, ਕੋਈ ਥਣਾ ਦੀ ਗਲਤ ਨਿਕਲੇ ਤੇ ਉਸੇ ਗੱਡੀ 'ਚ ਵਾਪਸ ਆਉਂਦੇ।
ਠੀਕ ਆ। ਤੋਰ ਦੇ। ਆ ਬਿਲਕੁਲ ਜੀ ਬਿਲਕੁਲ।
ਹਾਂਜੀ
ਇਹ ਖੋਟਾ ਮਾਲ ਨਹੀਂਗਾ, ਸਾਫ ਸੁਥਰਾ ਬਿਲਕੁਲ ਚੰਗੇ ਪਸ਼ੂ ਆ।
ਨਾ ਨਾ ਰਾਸ ਗੱਬਣ ਦੀ ਤਾਂ ਤਸੱਲੀ ਫੁੱਲ ਦੇ ਦੇ, ਜਿਹੜੀ ਸੂਈ ਉਹ ਅਗਲੇ ਭੈਣ ਭਰਾ ਨੂੰ ਆਖੀ ਦਾ ਚੋਗੇ ਲੈ ਜਾ।
ਹਾਂ ਬਿਲਕੁਲ।
ਅਜੇ ਚਾਰ ਪੰਜ ਦਿਨ ਲੈ ਗਈ ਤੇ ਵੇਖੀ ਮਾਲਕ ਦੀ ਕਿਰਪਾ ਕੀ,
ਹੂੰ ਲਓ ਜੀ, ਠੀਕ ਆ। ਸੋ ਇਹ ਵਹਿੜ ਸੈਕਿੰਡ ਟਾਈਮਰ ਜਿਹੜੀ ਤੁਹਾਨੂੰ ਆਪਾਂ ਦਿਖਾ ਦਿੱਤੀ ਹੈ, ਦੂਜੇ ਸੂਏ ਸੂਣਾ, ਠੀਕ ਆ। ਇਹ ਡਿਟੇਲ ਆ, ਪੰਜ ਤੋਂ ਸੱਤ ਕੁ ਦਿਨ ਹਜੇ ਕੱਢਦੀ ਆ। ਬਾਕੀ ਲੇਵੇ ਲੂਵੇ ਦੀ ਕਰਮ ਵਾਲੀ ਸਾਫ ਸੁਥਰੀ ਆ।
ਕੋਈ ਕਿਸੇ ਗੱਲ ਦਾ ਸ਼ੱਕ ਨਹੀਂ ਮਾਰ ਹੈਗਾ।
ਹਾਂ ਹਾਂ ਤੇ ਪਿੰਦੇ ਮੁੱਲ ਦੇ ਵਿੱਚ ਵੀ ਸ਼ੱਕ ਨਾ ਕੋਈ ਛੱਡੀ, ਹੁਣ ਮੁੱਲ ਕੀ ਕਰਨਾ ਇਹਦਾ?
ਹਾਂ, ਜ਼ਿਆਦਾ ਕਰ ਦਗੇ।
ਜ਼ਿਆਦਾ ਨਹੀਂ ਕਰ ਦਈਏ, ਐਵੇਂ ਜ਼ਿਆਦਾ ਕਰ ਦਈਏ, ਥੱਲੇ ਡਾਊਨ ਵਾਲੇ ਪਾਸੇ ਨਹੀਂ ਸ਼ੱਕ ਛੱਡਣਾ।
ਅੱਛਾ ਅੱਛਾ ਅੱਛਾ, ਮੈਂ ਫਿਰ ਨਾ ਮੁੱਲ ਸ਼ੱਕ ਨਾ ਛੱਡੀ, ਜ਼ਿਆਦੇ ਬੂੰਦੀਆਂ ਕਰਾਂ।
ਨਹੀਂ ਨਹੀਂ, ਇਹ ਤੇ ਕੰਮ ਥੋੜੀ ਕਰਨਾ।
ਇਹ ਰਾਸਤਾ ਦੇਣ ਲੈਣ ਕਰ ਲਈਏ, ਇਹਦਾ ਕਰ ਲਈਏ ਪਝੱਤਰ ਹਜ਼ਾਰ ਰੁਪਇਆ ਦੇਣ ਲੈਣਾ।
ਆ
ਬਾਕੀ ਵੈੜ ਵੇਖ ਲੈ, ਕਿਸੇ ਗੱਲ ਦਾ ਸ਼ੱਕ ਨਹੀਂ ਹੈਗਾ।
ਆ ਪਚੱਤਰ ਕਰ ਲਾ, ਅੱਸੀ ਕਰ ਲਾ, ਪਰ ਆਪਾਂ ਦੇਣੀ ਬਿਲਕੁਲ ਇੱਕੋ ਕੋਈ ਰਾਹ ਰਸਤਾ ਦਈਏ ਸਹੀ ਆ।
ਹਾਂ ਰਾਸਾ ਪੰਜ ਛੱਡ ਦੂੰਗੇ, ਸੱਤਰ ਹਜ਼ਾਰ ਦੀ ਵੈੜ ਅਗਲੇ ਭੈਣ ਭਰਾ ਦੇ ਗਾੜੀ ਲਾ ਦੂੰਗਾ, ਛੋਟ ਛੱਪਾ ਕਰ ਦੂੰਗਾ।
ਮਾਰ ਦਈਏ ਛਾਲ ਇੱਕ ਹੋਰ, ਤਿੰਨ ਛੱਡਿਆ ਸਰਦੀ ਕੰਮ, ਸਤਾਹਠ ਦੀ ਜਾਣ ਦਈਏ ਕਿ ਦੋ ਹੋਰ ਜਾਣ ਦਈਏ?
ਨਹੀਂ ਲੈ ਨਹੀਂ ਨਹੀਂ, ਤੂੰ ਤਾਂ ਫਿਰ ਰਾਸਾ ਧੱਕਾ ਕਰਨ ਦਾ ਪੈਣਾ ਹੈ।
ਹੈ
ਬਾਕੀ ਮਰਜ਼ੀ ਤੇਰੀ ਹੈ, ਜੇ ਤੂੰ ਪੰਜ ਫਿਰਾਉਣਾ ਪੰਜ ਹੀ ਫਿਰਾ ਲਾ, ਕੋਈ ਗੱਲ ਨਹੀਂ ਗੀ।
ਆ
ਆਹ ਪੰਜ ਫਿਰਾ ਜਾਂ ਪੰਜ ਹੀ ਫਿਰਾ ਲਾ।
ਆ
ਆ ਪੈਂਹਠ ਹਜ਼ਾਰ ਦੀ ਦੇ ਦੂੰਗਾ ਬੱਚੀ, ਇਹ ਵੀ ਉਹਦੇ ਲਈ ਕੰਮ ਬਣਨਾ ਹੀ, ਸੌ ਛੋੜ ਹੀ ਨਹੀਂ ਉਹ।
ਆ ਚਲੋ ਲਓ ਵੀ ਪੈਂਹਠ ਹਜ਼ਾਰ ਦੀ ਇਹ ਵੀ ਜਾਂਦੀ ਰਹੂਗੀ।
ਆਹ
ਹੋਰ ਟੂਬ ਵਿਖਾ ਦਿੰਦੇ ਤੁਹਾਨੂੰ, ਠੀਕ ਆ।
ਇਹਦਾ ਰਸ ਹੈ, ਉਹ ਤੂੰ ਵਿਖਾ ਦੇਣੀ, ਜਿਹਨੇ ਦੋ ਤਿੰਨ ਚੋਣੀਆਂ ਨਾ, ਇਹੋ ਕੱਲੀ ਲੈ ਜਾਓ, ਘਰ ਵਾਲੀਆਂ ਭਾਵੇਂ ਵੇਚ ਜਾਵੇ।
ਆ
ਉਹ ਵੇਚ ਕੇ ਨਾ ਦੋਵੇਂ ਤਿੰਨੇ ਪੈਸੇ ਉਹਨਾਂ ਦੇ ਵੱਟ ਕੇ ਕੱਲੀ ਲੈ ਗਏ।
ਲੈ ਵੀ, ਹਾਂ ਚੱਕੋ ਵੀ ਜਿੱਥੇ ਜਿੱਥੇ ਦੋ ਜਿੱਥੇ ਪੰਜ ਪੰਜ ਚਾਰ ਚਾਰ ਕਿਲੋ ਚੋਗੇ, ਦੋ ਪੰਜ ਚਾਰ ਸਾਂਭੀਆਂ ਨੇ ਕਿਸੇ ਨੇ, ਉਹ ਇੱਕ ਹੀ ਲੈ ਜੇ ਆ, ਪੰਜ ਪੰਜ ਚਾਰ ਚਾਰ ਕਿਲੋ ਵਾਲੀਆਂ।
ਇਹ ਵੀ ਤੈਨੂੰ ਮੈਂ ਆ ਤੂੰ ਘੰਟਾ ਘੰਟਾ ਡੇਢ ਘੰਟਾ ਲੈ, ਜਿਹੜੀਆਂ ਚਾਰ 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 ਕਿਲੋ ਹੋਣੀਆਂ, ਉਹ ਪੰਜ ਛੇ ਵੇਚ ਕੇ ਆਵੇ, ਉਹ ਪੰਜ ਛੇ ਵੇਚ ਕੇ ਆਵੇ, ਤੇਈ ਕਿਲੋ ਦੁੱਧ ਚਵਾ ਕੇ ਦਊ ਵੈੜ ਥੱਲੇ।
ਆਹੋ ਹਾਂ
ਤੂੰ ਘੰਟਾ ਦੋ ਘੰਟੇ ਲੇਟ ਹੋ ਗਿਆ, ਵੇਖ ਇੱਧਰ।
ਹਾਂ ਤੇ ਵੈਸੇ ਸੁਬਾਹ ਦੀ ਵੈਸੇ ਚਵਾਈ ਛੇ ਕੁ ਵਜੇ ਦੀ ਸੀ ਹਨਾ, ਤੇ ਹੁਣ ਚਲੋ ਵੀ ਨੌ ਕੋਈ ਨੌ ਸਾਢੇ ਨੌ ਵੀ ਵੱਜਣ ਡਏ ਹੁਣ ਤੇ।
ਹਾਂਜੀ, ਉੱਥੇ ਸਾਢੇ ਪੰਜ ਕਰ ਲਈ ਦੀ, ਐਵੇਂ ਕਹੀਏ ਪੰਜ ਸਾਢੇ ਪੰਜ। ਆਹ ਤੇ ਮੰਨ ਲਾ ਤੂੰ ਦੋ ਢਾਈ ਘੰਟੇ ਲੇਟ ਹੋ ਗਿਆ।
ਬਿਲਕੁਲ ਬਿਲਕੁਲ। ਮੈਂ ਵੀ ਭਿੰਦੇ ਇਸ ਵਕਤ ਬੋਲਾ ਕੇ ਦੁੱਧ ਕਿੰਨੀ ਸਥਿਤੀ ਹੁੰਦੀ?
ਆਹ ਤੇ ਬਾਕੀ ਵੇਖ ਲਾ। ਨਹੀਂ ਨਹੀਂ, ਇਹ ਰਾਸਿਆ ਸੂਈ ਨੂੰ ਤਕਰੀਬਨ ਛੇ ਸੱਤ ਦਿਨ ਹੋ ਗਏ ਆ।
ਛੇ ਸੱਤ ਦਿਨ।
ਭਾਵੇਂ ਕੋਈ ਭੈਣ ਭਰਾ ਬੌੜਾ ਲਾ ਲਿਆ, ਆ ਵੱਛੀ ਮਗਰ ਇੱਧਰ ਲਾ।
ਲਓ ਵੀ ਮਗਰ ਵੀ ਵੱਛੀ ਏ, ਆਪ ਵੀ ਟੂਬ ਮਗਰ ਵੀ ਟੂਬ ਆਹ ਵੱਛੀ ਜੇ ਮਗਰ, ਠੀਕ ਹੈ ਜੀ। ਪੰਜਾਂ ਛੇਆਂ ਕੁ ਦਿਨਾਂ ਦੀ ਸੂਈ ਏ। ਇਸ ਵਕਤ ਕਿੰਨਾ ਦੱਸਿਆ ਜੇ ਦੁੱਧ?
ਇਹ ਥੱਲੇ ਰਾਸਿਆ ਦੁੱਧ ਹੈਗਾ ਤੇਈ ਕਿਲੋ।
ਹੂੰ
ਭਾਵੇਂ ਇੱਥੇ ਕੋਈ ਵੀਹ ਕਿਲੋ ਤੋਂ ਬਾਹਰ ਚਵਾ ਕੇ ਤੇ ਜੇ ਕੋਈ ਘਰੇ ਲੈ ਜਾ ਤਾਂ ਵੀ ਵੀਹ ਕਿਲੋ ਤੋਂ ਬਾਹਰ ਚਵਾਉਂਗਾ। ਇਹ ਨਹੀਂ ਆਖਣਾ ਵੀ ਇੱਥੇ ਵੀਹ ਕਿਲੋ ਜੇ ਤੇ ਘਰੇ ਜਾ ਕੇ ਅਠਾਰਾਂ ਰਹਿ ਜੂ ਸਫ਼ਰ ਦਾ ਕਰਕੇ।
ਹੂੰ ਆ
ਮੈਂ ਤਿੰਨ ਕਿਲੋ ਪਹਿਲਾਂ ਡਾਵਾ ਤੇ ਤਸੱਲੀ ਇੱਥੇ ਤੇਈ ਕਿਲੋ ਦੀ ਕਰਾ ਦੂੰ, ਪਰ ਵੀਹ ਕਿਲੋ ਮੰਨ ਕੇ ਆਇਓ ਜੀ।
ਵੀਹ ਕਿਲੋ ਮੰਨ ਕੇ ਆਵੇ ਕੋਈ।
ਮਨਾਉ ਤੇਈ, ਪਰ ਵੀਹ ਕਿਲੋ ਮੰਨ ਕੇ ਆਇਓ ਜੀ।
ਆ ਲਓ ਵੀ ਵੀਹ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ ਤੇ ਰੋਕ ਰੋਕ ਦਾ ਥਾਣਾ ਕਰਮਾ ਲਿਓ, ਠੀਕ ਆ।
ਬਾਕੀ ਮਾਲਕ ਦੀ ਕਿਰਪਾ, ਵਾਲਾ ਬੱਚਾ ਬਣਾ ਠੋਕਾ ਹੀ ਥਣਾ ਜੇ ਕਿ ਨਹੀਂ।
ਆ ਦੇਖੋ, ਆ ਸੋ
ਆ ਵੇਲਾ ਠੁੱਕੀ ਪਈ ਵਗਣ ਦੇ ਵੀ ਕਿ ਨਹੀਂ, ਐਡੀ ਪੋਲੀ ਰੂ ਵਰਗੀ ਗੱਲ ਹੀ ਛੱਡ ਦੇ।
ਲਓ ਵੀ ਕਰੋ ਚੈੱਕ, ਠੀਕ ਆ। ਸੋ ਮਗਰ ਵੱਛੀ ਏ, ਅੱਜ ਪੰਜਵਾਂ ਛੇਵਾਂ ਦਿਨ ਆ ਤੇ ਬਿਲਕੁਲ ਕੂਲਾ ਲਵਾ ਬੱਚਾ। ਮੇਰਾ ਭਰਾ ਇੱਕ ਵਾਰੀ ਤਸੱਲੀ ਨਾਲ ਵੇਖ ਲਿਓ। ਕਈ ਵਾਰ ਕੋਈ ਸੱਜਣ ਵੀਰ ਇਹ ਨਾ ਕਿ ਵੀ ਬਾਰਾਂ ਦਿਨਾਂ ਦੀ, ਕੋਈ ਦਸਾਂ ਦਿਨਾਂ ਦੀ, ਐਨ ਕੂਲਾ ਬੱਚਾ, ਨਾੜੂ ਨੂੜੂ ਹੁਣੇ ਝੜਿਆ ਹੋਊਗਾ, ਵੈਸੇ ਮਾੜਾ ਮੋੜ ਦਿਖਾਈ ਵੀ ਦਊਗਾ ਤੁਹਾਨੂੰ।
ਆਪਾਂ ਆਪਾਂ ਰਾਸਿਆਂ ਗੱਲ ਆਪਾਂ ਦੱਸਦੇ ਉਹਨਾਂ ਕੋਲ ਨਹੀਂ, ਇਹ ਨਹੀਂ ਕਿ ਸੂਈ ਵੀਹਾਂ ਦਿਨਾਂ ਦੀ ਅਗਲੇ ਭੈਣ ਭਰਾ ਨੂੰ ਵੀਡੀਓ 'ਚ ਵਿਖਾ ਦਈਏ ਪੰਜਾਂ ਛੇਆਂ ਦਿਨਾਂ ਦੀ।
ਹਾਂ
ਆਪਣਾ ਸੂਲ ਆ ਦੱਸਣੀ ਉਹਨੇ ਹਫ਼ਤੇ ਤੋਂ ਅੰਦਰ ਸੂਈ ਆ, ਕੋਈ ਨੌਵਾਂ ਦਿਨਾਂ ਦੀ ਆ ਕੇ ਨਾ ਆਖੂ ਇੱਥੇ।
ਹਾਂ ਆ ਲੈ ਵੀ ਸੇਵਕ ਖੋਲੋ ਇਹਨੂੰ, ਤੋੜ ਕੇ ਦਿਖਾਈਏ।
ਹਾਂ ਸੂਈ ਦੇ ਹਾਂ ਖੋਲ ਸੇਵਕ।
ਲਓ ਵੀ ਬਾਹਰ ਵੱਡੀ ਏ, ਮੇਰਾ ਭਰਾ ਆ ਕੇ ਬਿਲਕੁਲ ਪੀਕ ਇਹ ਕਰਦੇ ਚੌਵੀ, ਇਹ ਕਰਦੇ ਪੰਜੀ।
ਇਹਦਾ ਰਸ ਹੁਣ ਹੀ ਇਹਨਾਂ ਲਈ ਫਿਰਦੀ ਆ, ਇਹਨੇ ਤੀਹ ਕਿਲੋ ਤੇ ਜਾ ਕੇ ਖਲਾਉਣਾ ਕੋਈ ਅਠਾਈ ਤੀਹ ਅਠਾਈ ਤੀਹ।
ਹਾਂ ਹਾਂ ਠੀਕ ਆ। ਸੋ ਹੁਣ ਮੌਕੇ ਤੇ ਕੋਈ ਵੀ ਸੱਜਣ ਆਨਲਾਈਨ ਸੌਦਾ ਕਰਦਾ ਤੇ ਵੀਹ ਕਿਲੋ ਦੀ ਸ਼ਹਿਦੀ ਦੇ ਵੀਰਾਂ ਦਾ ਵੀ ਆਪਾਂ ਘਲਾ ਦਿਆਂਗੇ, ਵੈਸੇ ਬਾਈ ਤੇਈ ਕਿਲੋ ਹੀ ਚੋਣ ਦਾ ਆ।
ਆ ਹੌਲੀ ਥੋੜੀ ਫੇਰ ਘੜੀ ਰਮਾਨ ਨਾਲ ਮਗਰ ਤਾਂ ਵੇਖ ਜਿਵੇਂ ਫਰੰਦੀਪੁਰ ਦੇ ਲੀੜਾ ਲਾ ਕੇ ਵੜਨ ਲੱਗਾ ਦਾ ਖਾੜੇ 'ਚ, ਕਿਤੇ ਐਵੇਂ ਨਾ ਆਖੀ ਐਦਾਂ ਕਿਤੇ ਸੋਹਣ ਵੀ ਤੁਰਦਾ ਹੁੰਦਾ ਸੀ ਜੱਟ, ਇਹ ਵੀ ਤੈਨੂੰ ਮੈਂ ਦੱਸ ਦਿਆਂ ਹੈਂ।
ਹਾਂ ਹਾਂ ਆਹ ਦੇਖੋ। ਨਹੀਂ ਨਹੀਂ ਨਹੀਂ, ਗੱਲ ਹੀ ਸਹੀ ਹੈ ਕਿ ਹਾਂ ਕਦੇ ਸੁਖਮਨ ਤੁਰਦਾ ਸੀ ਇਸ ਤਰ੍ਹਾਂ ਕੇ। ਹਾਂ
ਵੇਖ ਕੀ ਗੱਲਾਂ, ਐਵੇਂ ਨੀ ਚੀਜ਼ ਲਿਆਂਦੀ ਕੋਈ ਕੱਢ ਕੇ।
ਹਾਂ ਹਾਂ ਲਓ ਵੀ ਭਲਵਾਨਾ, ਉਹਨਾਂ ਦੀਆਂ ਵੀ ਗੱਲਾਂ ਬੜੀਆਂ ਚੱਲਦੀਆਂ ਰਹਿੰਦੀਆਂ, ਠੀਕ ਆ ਜੀ। ਤੇ ਵੇਖੋ ਵਹਿੜ ਦੀ ਵੀ ਗੱਲ ਚੱਲੂਗੀ ਅੱਜ ਵੀ ਭਿੰਦਾ ਪੂਣੀ ਵਾਲਾ ਲੈ ਆਇਆ ਤੇ ਗਲੀ ਦੇ ਵਿੱਚ ਕਰਮ ਵਾਲੀ ਵੇਰ ਵੇਰ ਕੇ ਤੁਰਦੀ ਹੈ ਵੀ ਆਂਦੀ ਵੀ ਗਲੀ ਦੇ ਵਿੱਚ ਅੱਜ ਮੈਨੂੰ ਕੱਲੀ ਨੂੰ ਤੁਰਨ ਦਿਓ।
ਫੁੱਲ ਜੱਟਾ ਰਾਸਾ ਫੁੱਲ ਫਾਰਮ ਵਾਲੀ ਵੱਡੀ ਵੈੜੀ, ਕੋਈ ਭੈਣ ਭਰਾ ਨਿੱਕੀ ਸਮਝ ਕੇ ਨਾ ਆ ਕੇ ਭਾਵੇਂ ਤੂੰ ਤਸੱਲੀ ਦੇ ਦੇ, ਮੇਰੇ ਤੇ ਤੱਕ ਆਖਣਾ ਵਪਾਰੀ ਗੱਲ ਮਾਰਦਾ।
ਹਾਂ ਨਹੀਂ ਨਹੀਂ, ਬੜਾ ਫਿਕਸ ਲੇਵਾ ਲੱਗਾ ਕਰਮ ਵਾਲੀ ਨੂੰ।
ਹਾਂ
ਆਹ ਵੇਖੋ ਜੀ, ਆਹ ਵੇਖੋ ਜੀ।
ਏਡੀ ਰੂੰ ਵਰਗੀ ਪੋਲੀ ਵੇਖ ਲੈ, ਬੱਚਾ ਬੰਨਿਆ ਮਾਲਕ ਦੀ ਕਿਰਪਾ ਤੇ। ਹੌਲੀ ਹੌਲੀ ਸੋ ਹੌਲੀ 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 ਗਾੜ ਗੰਡਾ ਫੜ।
ਲਓ ਵੀ ਬਿਲਕੁਲ ਕੰਪੈਕਟ ਅੱਡਰ ਦੇ ਵਿੱਚ ਫਿਕਸ ਹਵਾਨਾ ਲੇਵਾ, ਠੀਕ ਆ। ਉੱਤੋਂ ਵੀ ਕਰਮ ਵਾਲੀ ਬੜੀ ਪਲੀ ਪਲੀਤੀ ਆ, ਕੋਈ ਲਿੱਸੀ ਫਿੱਕੀ ਨੀ ਗੀ। ਚਲੋ ਇੱਕ ਸ਼ੌਕੀਆ ਤੌਰ ਤੇ ਅੱਜ ਜਿਹੜਾ ਹਾਰ ਸ਼ਿੰਗਾਰ ਵੈਸੇ ਜ਼ਿਆਦਾ ਕਰ ਦਿੱਤਾ ਵੀਰ ਭਿੰਦੇ ਦੇ ਕੋਲ ਮਾਲ ਵੀ ਹਮੇਸ਼ਾ ਹੀ ਆਉਂਦਾ ਚੰਗਾ ਸਾਫ ਸੁਥਰਾ, ਪਰ ਅੱਜ ਵੀ ਕੋਈ ਜ਼ਿਆਦਾ ਚਾਰ ਚੰਦ ਲੱਗੇ ਪਏ ਆ, ਠੀਕ ਆ।
ਪਰ ਆਖਿਆ ਚਲੋ ਆਪਾਂ ਅੱਗੇ ਮਾਲ ਸੁਥਰਾ ਵੇਚਦੇ, ਪਰ ਮਾਲਕ ਦੀ ਕਿਰਪਾ ਜਿਹੜਾ ਐਰਕੀ ਸਤਿਗੁਰ ਨੇ ਪੂਰ ਦਿੱਤਾ ਨਾ, ਗੱਲਾਂ ਹੀ ਛੱਡ ਦੇ ਪਰਾਂ।
ਹਾਂ ਚੰਗੀ ਵੱਛੀ ਬੜੀ ਪਿਆਰੀ ਆ ਭਿੰਦੇ ਵੀਰ।
ਹਾਂ
ਤੇ ਕੀ ਮੁੱਲ ਦੀ ਆ ਭਿੰਦੇ, ਦੇਣੀ ਕਿੰਨੇ ਦੀ ਆਪਾਂ ਅੱਜ ਆਪਣੇ ਘਰੋਂ?
ਮੁੱਲ ਰਾਸਾ ਦਾ ਹੈਗਾ ਹੀ ਇੱਕ ਪੰਜ, ਤੇ ਬਾਕੀ ਤੂੰ ਜਿੱਥੇ ਆਖੇਂਗਾ ਉੱਥੇ ਦੇ ਦਿਆਂਗੇ।
ਆਹ ਤੇ ਦੇ ਇੱਕ ਪੰਜ ਦੀ ਨਹੀਂ ਤੇ ਨਾ ਹੀ ਲੱਖ ਦੀ, ਤੇ ਪਚਾਨਵੇਂ ਤੋਂ ਵੀ ਮਾਨਤਾਨ ਕਰਕੇ ਦਈਏ।
ਹਾਂ
ਤੇ ਤੂੰ ਹੁਣ ਦੱਸ ਦੇ ਵੀ ਤੂੰ ਕਿੰਨਾ ਕਰਨਾ ਈ।
ਪਚਾਨਵੇਂ ਚ ਕੀ ਕਰਾਉਣਾ ਦੱਸ, ਤੂੰ ਹੀ ਕਰਨਾ, ਮੈਂ ਨਹੀਂ ਕੋਈ ਛੱਡਣਾ, ਆਪਦੀ ਮਰਜ਼ੀ ਨਾਲ ਕਰਦੇ ਜਾ।
ਜੇ ਮੇਰੇ ਤੇ ਸੁੱਟਿਆ ਤੇ ਫਿਰ ਤੂੰ ਫਿਰ ਇਤਰਾਜ਼ ਨਾ ਕਰੀ ਫਿਰ ਗੱਲ।
ਇੱਕ ਗੱਲ ਹੈਗੀ ਆ, ਆਪਾਂ ਕੋਈ ਤੈਨੂੰ ਸਿਖਾਇਆ ਨਹੀਂ, ਮਾਲ ਚ ਖਲੋਤੇ ਕੋਈ ਭੈਣ ਭਰਾ ਆਏ ਨਾ ਵੀਡੀਓ ਤੇ ਆਖਦੇ ਕਿ ਰਾਜ ਨੂੰ ਸਿਖਾ ਕੇ ਗੱਲਾਂ ਕਰਦਾ, ਮਾਲ ਚ ਖੜਾ ਤੈਨੂੰ ਇੱਕ ਰੁਪਈਆ ਵੀ ਸਿਖਾਇਆ ਹੋਵੇ।
ਆ ਮੈਂ ਨਾ ਵੀ ਆ ਆ ਉਹ ਮੈਂ ਤੇ ਪਹਿਲਾਂ ਹੀ ਭਿੰਦੇ ਵੀਰ ਤੂੰ ਵੀ ਸਿੱਖਿਆ ਸਿਖਾਇਆ, ਮੈਂ ਵੀ ਪਹਿਲਾਂ ਸਿੱਖਿਆ ਸਿਖਾਇਆ, ਆਪਾਂ ਗੱਲ ਕਰਨੀ ਭੈਣ ਭਰਾਵਾਂ ਦੇ ਹੱਕ ਦੀ।
ਤੂੰ ਵੀ ਰੋਜ਼ ਮਾਲ ਚ ਰਹਿਣਾ, ਤੈਨੂੰ ਪਤਾ ਮਾਲ ਕਿੰਨੇ ਦਾ।
ਬਸ ਬਸ।
ਪਚਾਨਵੇਂ ਦੇ ਵਿੱਚ ਜੋ ਮਰਜ਼ੀ ਛਡਾ ਲਾ ਜਾ।
ਲਓ ਵੀ ਦੋਸਤੋ, ਠੀਕ ਆ ਜੀ, ਇਹ ਆਪਣੇ ਤੇ ਸੁੱਟਤੀਆਂ ਡੋਰੀਆਂ, ਬਾਕੀ ਮੇਰਾ ਵੀਰ ਆਪਾਂ ਢਿੱਲ ਨਹੀਂ ਕਰਾਂਗੇ ਜਿੰਨੀ ਵੀ ਗੱਲਬਾਤ ਆ, ਕਿਉਂਕਿ ਪੰਜੀ ਲੀਟਰ ਜਾਂ ਪੰਜੀ ਤੋਂ ਬਾਹਰ-ਬਾਹਰ ਅਠਾਈ ਸਤਾਈ ਲੀਟਰ ਚਵਾਉਣ ਵਾਲੀ ਵੈੜ ਸਾਰੇ ਭਰਾ ਮੇਰੇ ਵੀਰ ਜਾਣਦੇ ਆ ਵੀ ਕੀ ਮੁੱਲ ਹੋਣਾ ਚਾਹੀਦਾ। ਤੁਹਾਡੇ ਪੱਖ ਦੀ ਗੱਲ ਕਰਾਂਗੇ, ਜੇਕਰ ਤੁਸੀਂ ਵੀ ਵਿੱਚੋਂ ਕੋਈ ਹਜ਼ਾਰ ਖੰਡ ਦੀ ਗੁੰਜਾਇਸ਼ ਰਹਿ ਗਈ ਤੇ ਤੁਸੀਂ ਵੀ ਛਡਾ ਲਿਓ। ਤੇ ਭਿੰਦੇ ਵੀਰ ਪਚਾਨਵੇਂ ਹਜ਼ਾਰ ਦੇ ਵਿੱਚੋਂ ਚਲੋ ਕੋਈ ਤਿੰਨ ਹਜ਼ਾਰ ਨਾ ਮਾਰੀਏ ਛਾਲ, ਜੇ ਹੋ ਸਕਿਆ ਤੇ ਵਿੱਚ ਮੈਂ ਨਾ ਨੱਬੇ ਮਾਨਤਾਨ ਕਰਨ ਦੀ ਕੋਸ਼ਿਸ਼ ਕਰ ਦਈਏ।
ਕੀ ਕਰਾਉਣਾ ਨੱਬੇ ਥੋੜਾ ਜਿਹਾ ਕਰਾਏ ਮੇਰਾ ਭਰਾ ਬਣ ਕੇ, ਮੈਂ ਤੈਨੂੰ ਆਖਣਾ ਘੜੀ ਮੁੜੀ ਨਹੀਂ।
ਮੈਂ ਕਹਿੰਦਾ ਵੀ ਚਲੋ ਵੈੜ ਚੰਗੀ ਹੈ, ਤੇਰੀ ਵੱਛੀ ਮਗਰ ਆ, ਦੋ ਸ਼ਰਨਾ ਦੋ ਸ਼ਰਤ ਅਠਾਸੀ ਦੀ ਦੇ ਦੇ।
ਹਾਂ ਜਾਂ ਅਠਾਸੀ ਹਜ਼ਾਰ ਦੀ ਹੋ ਗਈ ਉਹ। ਪਰ ਜੱਟਾ ਤੂੰ ਵੀ ਰੋਜ਼ ਵੀਡੀਓ ਬਣਾਉਣਾ, ਪਰ ਦੱਸ ਦੇ ਹੈਗੀ ਆ ਵੈੜ ਕਿ ਨਹੀਂ ਹੈਗੀ?
ਹਾਂ ਹਾਂ ਨਹੀਂ, ਵੈੜ ਬੜੀ ਖੂਬਸੂਰਤ ਆ, ਵੈੜ ਬੜੀ ਹੈ ਦੋਸਤੋ, ਸ਼ੌਕੀਨ ਆ, ਚਾਰ ਚੰਦ ਲੱਗੇ ਪਏ ਆ। ਬਿਊਟੀ ਦੇ ਵਿੱਚ ਚੈੱਕ ਕਰ ਲਓ, ਡਿਜ਼ਾਈਨ ਡਿਜ਼ੂਨ ਦੇ ਵਿੱਚ ਕਰ ਲਓ, ਬਾਕੀ ਰੰਗ ਢੰਗ ਵੇਖ ਲਓ। ਮੈਂ ਨਾ ਵੀ ਕਿਸੇ ਗੱਲੋਂ ਮਾਲਕ ਨੇ ਕਮੀ ਪੇਸ਼ੀ ਨਹੀਂ ਛੱਡੀ
ਰਾਸਤਾ ਮੂੰਹ ਹੀ ਵਿਖਾ ਦੇ ਭੈਣ ਭਰਾ ਨੂੰ, ਇਹ ਨਾ ਕੋਈ ਆਖੇ ਵੀ ਕਰੇ ਬੁੱਢਾ ਖੁੱਲਾ ਦੂਜੇ ਸੂਏ।
ਨਾ।
ਇੱਧਰ ਵਿਖਾ ਕਰਾਂ
ਬੂਥੀ ਬਾਥੀ ਵੀ ਬੜੀ ਕਾਇਮ ਕਰਮ ਵਾਲੀ ਆ, ਵੇਖੋ ਠੀਕ ਆ ਜੀ। ਸੋ ਮੁਖੜਾ ਵੀ ਚੈੱਕ ਕਰੋ ਕਈ, ਆਹ ਵੇਖੋ ਕੂੜਾ ਬਿਲਕੁਲ ਫੇਸ।
ਇੱਧਰ ਆ ਆ ਲਾ ਰਾਸ, ਕੋਈ ਇਹ ਨਾ ਆਖੇ ਫੁਲਕਾਰੀ ਪਾਈ ਲਿੱਸੀ ਮਾਰੀ। ਇੱਧਰ ਆ
ਹਾਂ ਲਓ ਵੀ।
ਹਾਂ ਹੁਣ
ਬਾਕੀ ਦੋਸਤੋ ਜਾਨਵਰ ਜਾਨਵਰ ਦਾ ਮੁੱਲ ਆ, ਪਸ਼ੂ ਦਾ ਮੁੱਲ ਆ, ਠੀਕ ਆ ਜੀ।
ਇਹ ਆ
ਜਿਹੋ ਜਿਹਾ ਪਸ਼ੂ ਆ ਉਹੋ ਜਿਹੇ ਮੁੱਲ ਆ।
ਲੈ ਫਿਰ।
ਜਿਹੜੀ ਕੋਈ ਸੱਤਰ ਹਜ਼ਾਰ ਦੀ ਉਹ ਸੱਤਰ ਹਜ਼ਾਰ ਦੀ ਵੀ ਆ, ਜਿਹੜੀ ਪੈਂਹਠ ਦੀ ਪੈਂਹਠ ਦੀ ਵੀ ਆ। ਇਹ ਵੈੜ ਦੀ ਤੁਸੀਂ ਖਾਸੀਅਤ ਵੇਖ ਹੀ ਲਈ ਹੈ। ਚਲੋ ਕੋਈ ਅੰਤ ਹੱਦ ਬੰਦਾ ਨਹੀਂ ਹੈਗਾ, ਤਿੰਨ ਤਿੰਨ ਚਾਰ ਚਾਰ ਲੱਖ ਵਾਲੀ ਵੈੜ ਵੀ ਹੈ ਤੇ ਅੱਠ ਅੱਠ ਸੱਤ ਸੱਤ ਲੱਖ ਵਾਲੀ ਵੀ ਵੈੜ ਹੈਗੀ ਆ।
ਬਾਕੀ ਰਾਸ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰ ਲੈ, ਕੋਈ ਸ਼ੱਕ ਕੱਢ ਕੇ ਵਿਖਾ ਦੇ ਵੀ ਗਾਂ ਤੇ ਜੇ ਆਇਆ ਵਾ ਤਾਂ ਕਰਕੇ ਗੱਲ ਕਰ।
ਹਾਂ ਹਾਂ। ਅੱਛਾ ਭਿੰਦੇ ਵੀਰ, ਜਿਹੜੀ ਭਰਾਈ ਭਰੂਈ ਹੈ ਤੇ ਫਿਰ ਉਹ ਜਿਵੇਂ ਉਹਦੀ ਗੱਲ ਹੋਣੀ ਵੀ ਗਰਲ ਗਰਲ ਆਹਾ
ਗਰਲ ਕਰ ਲਿਓ। ਇਹਦਾ ਮੰਨ ਲਾ ਜਿਹੜਾ ਨਹਿਰੀ ਪਾਣੀ ਨਹੀਂ ਆਉਂਦਾ, ਗਾੜੀਆਂ ਮੋਗੇ ਤੇ ਢੱਕਣ ਨਹੀਂ ਤਾਂ ਚੁੱਕ ਦੇਣਾ, ਉਹ ਗੱਲ ਹੀ ਢੱਕਣ ਹੀ ਚੁੱਕਣਾ ਹੀ ਆ।
ਆ ਆ ਆ ਆ
ਹਾਂ ਵੇਖ ਤੈਨੂੰ ਕਿੰਨਾ ਖਰਾ ਆਹ ਗੱਲ ਹੀ ਏਦਾਂ ਗੱਲ ਬਣਨੀ ਹੋ ਬਸ ਢੱਕਣ ਚੁੱਕ ਦੇਣਾ ਹੀ ਤੇ ਮਾਲਕ ਦੀ ਕਿਰਪਾ ਵੀ ਇਹ ਗਰਲ ਕਰ ਲਈ ਆ ਜਾਊਗੀ।
ਆ ਆਹ ਠੀਕ ਆ।
ਇਹ ਵੀ ਗੱਲ ਨਾ ਸੋਚੀ।
ਲਓ ਵੇਖੋ, ਆਹ ਵੇਖੋ ਜੀ,
ਆਹੋ ਇਹ ਵੀ ਦੀਪਤ ਬੁਰਜੀ ਵਾਲਾ ਵੇਖ ਇੱਧਰ
ਆਹ ਵੇਖੋ ਮੇਰਾ ਭਰਾ, ਠੀਕ ਆ ਜੀ। ਬਹੁਤ ਸੋਹਣਾ ਪਿੱਠ ਪੋੜਾ, ਮਗਰ ਕੱਟੀ ਆ ਗਈ ਏ।
ਆ, ਮਗਰ ਕੱਟੀ ਆ ਗਈ ਇੱਕ ਨੰਬਰ ਦੀ, ਕੋਈ ਨਹੀਂ ਤੋੜ ਕੇ ਬਾਹਰ ਵਿਖਾ ਦਿੰਦੇ ਆਪਾਂ, ਜੇਕਰ ਵਿਖਾ ਨੂੰ
ਲਓ ਜੀ, ਬਿੱਲੀ ਮਨਕਣੀ ਅੱਖ ਤੇ ਨੀਲੀ ਦੀ ਝੋਟੀ ਕੱਢ ਫੇਰ ਲਿਆਂਦੀ ਹੈ ਭਿੰਦੇ ਵੀਰ ਨੇ। ਬੜੀ ਪਿਆਰੀ ਝੋਟੀ ਹੈ, ਦੂਜੇ ਦੂਜੇ ਸੂਏ ਹੋਊਗੀ ਇਹ।
ਦੂਜੇ ਸੂਏ ਰੀਨਲ ਦੂਜੇ ਰਾਸਿਆ ਕੋਈ ਤੀਜਾ
ਆਹ ਵੇਖੋ ਬੱਗੀ ਮੁੱਛ, ਟੇਢੇ ਪਾਸੇ ਕੱਟ ਆਉਂਦਾ ਉਹਦਾ, ਵਿੱਚੋਂ ਸੈਂਟਰ ਦੇ ਵਿੱਚੋਂ ਟੁੱਟ ਜਾਂਦਾ। ਬੱਗੀ ਮੁੱਛ, ਬਿੱਲੀ ਮਣਕਣੀ ਅੱਖ ਤੇ ਥਣ ਕਰਮ ਵਾਲੀ ਨੂੰ ਜਿਹੜਾ ਲੱਗਾ, ਇਹਦੀ ਵੀ ਮੈਨੂੰ ਲੱਗਾ ਵੀ niliravi ਮੱਝਾਂ ਝੋਟੀਆਂ ਦੇ ਵਿੱਚ ਆ।
ਫਾਰਮੀ ਬਤਾਉਂ ਲੱਗੇ ਰਾਸਿਆ, ਫਾਰਮੀ ਬਤਾਉਂ, ਇਹ ਫਾਰਮੀ ਬਤਾਉਂ ਲੱਗੇ ਆ, ਥਣ ਕਾਹਦਾ ਲੱਗਾ
ਤੇ ਭਿੰਦੇ ਦਾ ਕੀ ਵੇਰਵਾ, ਪੂਰੀ ਕਹਾਣੀ ਉਹ ਅਗਲੀ ਵੀ ਸੁਣਾ ਦੇ ਦੀ, ਮੇਰਾ ਵੀਰ ਬਾਇਓ ਡਾਟਾ ਦੱਸ ਦਿੰਦਾ।
ਇਹਦਾ। ਰਾਸਿਆ ਗੱਲ ਇਹ ਆ ਵੀ ਸੂਈ ਵੱਧ ਤੋਂ ਵੱਧ ਹੋ ਗਈ ਬਾਰਾਂ ਤੇਰਾਂ ਦਿਨਾਂ ਦੀ, ਕੱਟੀ ਮਗਰਿਆ, ਦੁੱਧ ਦੇ ਫਿਰੇ ਬਾਰਾਂ ਕਿਲੋ ਹੀ, ਤਸੱਲੀ ਦਸ ਕਿਲੋ ਦੀ, ਭਾਵੇਂ ਕੋਈ ਇੱਥੇ ਚੋਲੇ ਤੇ ਭਾਵੇਂ ਆਪਦੇ ਘਰੇ ਮੰਗਾਵੇ ਚੋਵੇ।
ਹਾਂ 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 ਹਾਂ।
ਦਸ ਕਿਲੋ ਉਹਦੇ ਘਰੇ ਵੀ ਦਸ ਨਿਕਲੂ, ਮੇਰੇ ਘਰੇ ਦਸ ਨਿਕਲੂ, ਹੈਗਾ ਬਾਰਾਂ ਹੈ।
ਦਸ ਕਿਲੋ ਬਾਰਾਂ
ਪਰ ਇਹ ਨਹੀਂ ਮੈਂ ਆਖਾਂ ਇੱਥੇ ਮੇਰੇ ਘਰੇ ਦਸ ਜੇ ਯਾਰ ਤੇਰੇ ਘਰੇ ਸਫ਼ਰ ਦਾ ਕਰਕੇ ਕਿਲੋ ਘੱਟ ਨਿਕਲਣਾ ਹੀ, ਉਹਦੇ ਘਰੇ ਵੀ ਦਸ ਤੇ ਇੱਥੇ ਵੀ ਦਸ ਆ।
ਆ ਤੇ ਦਸ ਤੇ ਜਾਊਗੀ।
ਚਵਾਉ ਬਾਰਾਂ ਪਰ ਦਸ ਨਾ ਹੋਵੇ, ਦਿਨ ਵੱਧ ਤੋਂ ਵੱਧ ਬਾਰਾਂ ਤੇਰਾਂ ਦਿਨ ਉਹ ਕੱਟੀ ਵਿਖਾ ਦੇ ਭੈਣ।
ਕਿੰਨੇ ਦਿਨ ਦਿਨ ਕਿੰਨੇ ਹੋਏ ਸੂਈ ਨੂੰ? ਬਾਰਾਂ ਤੇਰਾਂ ਦਿਨਾਂ ਦੀ ਮਗਰ ਕੱਟੀ ਆ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਝੋਟੀ ਵੇਖੋ ਬਹੁਤ ਪਿਆਰੀ ਆ। ਇੱਧਰ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਵਿਖਾਈਏ ਆਪਾਂ। ਆਹ ਥਣ ਲੱਗਾ ਕਰਮਾਲੀ ਨੂੰ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਗੈਪ ਤੁਹਾਡੇ ਸਾਹਮਣੇ ਆ ਤੇ ਮੁੱਠੀ ਮੁੱਠੀ ਵਾਲੇ ਥਣ ਲੱਗਾ, ਠੀਕ ਆ। ਤੇ ਦਸ ਕਿਲੋ ਦੀ ਗਰੰਟੀ ਤਸੱਲੀ ਭਿੰਦਾ ਦਾ ਵੀ ਆਪਾਂ ਇੱਥੇ ਚਵਾ ਕੇ ਇੱਥੇ ਵੀ ਦਸ ਚਵਾਵਾਂਗੇ ਤੇ ਗਰੰਟੀ ਵੀ ਦਸਾਂ ਦੀ ਦਵਾਂਗੇ।
ਬਾਕੀ ਹਾਂ ਬਾਕੀ ਭੈਣ ਭਰਾ ਇਹ ਸਮਝ ਲੈ ਵੀ ਜਿਹੜਾ ਦੋ ਢਾਈ ਘੰਟੇ ਡੰਗਰਾਂ ਨੂੰ ਟਾਈਮ ਲੱਗ ਗਿਆ, ਸਾਢੇ ਪੰਜ ਮੰਨ ਲਾ ਚੋਣੇ ਆ ਤੇ ਨੌ ਦਾ ਟਾਈਮ ਹੋਇਆ ਜੇ, ਇਹ ਤੁਸੀਂ ਆਦਾ ਹਿਸਾਬ ਲਾ ਲਓ ਡੇਢ ਦੋ ਘੰਟੇ ਸਾਰਾ ਡੰਗਰਾਂ ਨੂੰ ਟਾਈਮ ਜੇ।
ਹਾਂ ਹਾਂ ਹਾਂ। ਲਓ ਵੀ, ਠੀਕ ਆ ਜੀ। ਬਾਕੀ ਜਿਹੜੇ ਸੱਜਣ ਆਪਣੇ ਚਲੋ ਅੱਗੇ ਬਰੀਡ ਪਰਪਸ ਵਾਸਤੇ ਖਰੀਦਣਾ ਚਾਹੁੰਦਾ ਕੋਈ ਭਰਾ ਵੀ ਨਸਲ ਬਰੀਡ ਤੇ ਕੰਮ ਕਰਨਾ, ਅਗਲੇ ਪੈਰਾਂ ਤੇ ਜਵਾਬ ਆ ਦੋਵਾਂ ਤੇ ਮੇਰਾ ਵੀਰ ਕੋਈ ਇਹ ਨਾ ਕੇ ਆ ਵੇਖੋ ਅਗਲੇ ਦੋ ਪੈਰਾਂ ਤੇ ਜਵਾਬ ਤੇ ਮਗਰਲੇ ਪੈਰ ਜਿਹੜੇ ਧੁੱਪੇ ਤੁਹਾਨੂੰ ਨਜ਼ਰ ਆਉਣਗੇ ਗਿੱਟਿਆਂ ਤੋਂ ਬਿਲਕੁਲ ਥੱਲੇ ਤੱਕ, ਠੀਕ ਆ। ਆ ਜਾਂਦਾ ਇਹਨਾਂ ਵਿੱਚ। ਬਾਕੀ
ਆਪਾਂ ਤਾਂ ਰਾਸਾ ਤੂੰ ਵੇ ਨਾ, ਆਪਾਂ ਤਾਂ ਖਾਂਦੇ ਹੀ ਇਹਨਾਂ ਦੇ ਸਿਰੋਂ, ਆਪਾਂ ਇਹ ਕਾਹਦਾ ਝੂਠ ਮਾਰਨਾ, ਸਾਡੇ ਕੋਲ ਇਹ ਨਹੀਂ ਹੈਗਾ ਅਸੀਂ ਤਾਂ ਨੰਗ ਹੋ ਜਾਵਾਂਗੇ ਤੇ ਭੁੱਖੇ ਮਰ ਜਾਵਾਂਗੇ।
ਹਾਂ ਬਿਲਕੁਲ ਜੀ ਬਿਲਕੁਲ। ਸੇਵਕ ਥੋੜੀ ਜਿਹੀ ਸਲੋ ਤੋਰੀ ਮੇਰਾ ਭਰਾ ਇਹਨੂੰ, ਹੌਲੀ ਤੋਰੀ।
ਹੌਲੀ ਤੋਰ
ਝੋਟੀ ਇੱਕ ਵਾਰੀ ਪੂਰੀ ਦਿਖਾਈਏ ਤਸੱਲੀ ਨਾਲ। ਪਿੱਠ ਪੂੜਾ ਵੇਖੋ ਕਰਮ ਵਾਲੀ ਨੂੰ ਲੱਗਾ, ਠੀਕ ਆ ਜੀ।
ਕਮਾਲ ਦੀ ਝੋਟੀ ਆ ਤੇ ਚਵਾਈ ਭਿੰਦੇ ਪੋਲੀ ਆ ਨਾ ਪੂਰੀ,
ਮੈਂ ਨਾ ਛੱਡ ਦੇ ਗੱਲਾਂ, ਭਾਵੇਂ ਧਾਰ ਮਾਰ ਦੂੰ, ਤੇਰੇ ਪਿੰਡ ਤੱਕ ਚੱਲ ਜੂਗੀ।
ਮਤਲਬ ਪੱਕੀ ਗੱਲ ਕਹਿ ਸਕਦੇ ਆ ਵੀ ਘਿਓ ਥੰਦਾ ਅੰਦਰ ਗਿਆ ਇਹਦੇ, ਐਵੇਂ ਪੋਲੀ ਨਹੀਂ ਹੋਈ।
ਗਿਆ ਹੈ ਅੰਦਰ ਇਹਦੇ, ਐਵੇਂ ਨਹੀਂ ਭੋਲੀ ਹੋਈ।
ਠੀਕ ਆ ਭਰਾ। ਆਹ ਦੇਖੋ, ਲਓ ਵੀ ਝੋਟੀ ਦੀ ਸਾਰੀ ਕਰਮਾਂ ਵਾਲੀ ਬੜੀ ਸਨੱਪ ਸਨੂਪ ਦੀ ਗੱਲ ਕਰ ਲਈਏ, ਸਨੱਪ ਸੁੰਦਰਤਾ ਮਾਲਕ ਨੇ ਘੜ ਘੜ ਕੇ ਲਾਈ ਆ।
ਆਹ ਲੈ ਡੰਡਾ ਲੈ ਪੁੱਤ, ਬੰਨ ਦੇ
ਇੱਧਰ ਬਹਿਣੀ ਵਾਲੇ ਪਾਸੇ ਤੁਸੀਂ ਵੇਖੋ, ਸੋ ਡਿਜ਼ਾਈਨ
ਦਿੱਤਾ ਜਿਹੜਾ ਪੂਰ ਦਾ ਪੂਰੀ ਚੰਗਾ, ਇਹ ਨਹੀਂ ਕਿਸੇ ਦੇ ਵਿੱਚੋਂ ਨੁਕਸ ਕੱਢ ਜਾਵੇ ਕੋਈ।
ਸਾਰਾ ਸਾਰਾ ਮਾਲ ਇਹ ਮਾਲ ਸਾਰਾ ਤੇਰਾ ਸੁਥਰਾ ਵੀਰ। ਮੈਂ ਨਾ ਵੀ ਮੱਖੀਆਂ ਤਿਲਕਦੀਆਂ ਪਿੰਡੇ ਤੋਂ ਆਉਂਦੀਆਂ ਵੀ ਇਹ ਕਿਹੜੀ ਥਾਂ ਤੇ ਬਹਿ ਗਈਆਂ ਆ ਕੇ।
ਆ ਮੈਂ ਨਾ ਇੱਥੇ ਇੱਕ ਡਿੱਗੀ, ਲੱਤ ਟੁੱਟ ਗਈ ਉਹਦੀ।
ਹਾਂ ਠੀਕ ਆ ਠੀਕ ਆ ਠੀਕ ਆ।
ਰਾਸਾ ਪਰੇ ਹੋ ਕੇ ਭੈਣ ਭਰਾ ਨੂੰ ਕੱਟੀ ਵੀ ਵਿਖਾ ਦੇ, ਕੋਈ ਇਹ ਨਾ ਸੋਚੇ ਵੀ ਜਾਂ
ਆਹ ਦੇਖੋ ਜੀ।
ਸੂਈ ਤੂੰ ਸਵਾਲ ਵਾਲਾ ਕਿੰਨਾ ਚਿਰ ਦੇ ਵੇਖ ਲਾ, ਮਾਸਾ ਕੋ ਪਰਲੇ ਥਾਂ ਤੇ ਭਾਲਿਆ ਤੇ ਕਿੰਨੇ ਕੁ ਦਿਨਾਂ ਦੀ ਸੂਈ ਹੋਊ।
ਹੂੰ ਤੇ ਇਹਨਾਂ ਨੂੰ ਹਿਲਾਇਓ, ਕੱਟੀ ਦਿਖਾਈਏ।
ਆ ਇੱਕ ਇਧਰਲੇ ਬਹਿਣੀ ਵਾਲੇ ਬੰਨੇ ਥਾਂ ਤੇ ਇੱਕ ਮਾੜੀ ਜੀ ਭਾਲੀ।
ਠੀਕ ਆ ਜੀ।
ਆਹ ਕੱਟੀ ਵੇਖ, ਕੱਟੀ ਦਿੱਤੀ ਮਾਰ ਕੇ ਵੇਖ ਇੱਧਰ
ਲੈ ਵੀ ਅੱਖਾਂ ਬਿੱਲੀਆਂ ਦੋਵੇਂ ਕੱਟੀ ਦੀਆਂ।
ਆ ਵੇਖ ਕੱਟੀ।
ਲੈ ਵੀ ਆਹ ਕੱਟੀ ਆ। ਲਓ ਵੀ ਚਲੋ ਉਹ ਤਾਂ ਜਿਹੋ ਜਿਹਾ ਸੀਮਨ ਕਿਸੇ ਭਰਾ ਨੇ ਲਵਾ ਲਿਆ ਉਹੋ ਜਿਹਾ ਬੱਚਾ ਪਾਦਾ।
ਬਸ ਬਸ ਹੋ ਜਾ। ਹਾਂਜੀ ਹਾਂਜੀ। ਮੁੱਲ ਰਾਸਾ ਮੇਰਾ ਤਾਂ ਜੀ ਕਰਦਾ ਹੀ ਇਹਦਾ ਡੇਢ ਕਰੀਏ, ਕੋਈ ਸ਼ੱਕ ਨਹੀਂ ਇਹਦੇ ਵਿੱਚ ਹੈਗਾ।
ਸ਼ੱਕ ਨਹੀਂ ਹੈਗਾ ਗਾ, ਪਰ ਸ਼ੱਕ ਹੈਗਾ ਹੀ, ਡੇਢ ਨਹੀਂ ਹੈਗਾ ਗਾ।
ਤੈਨੂੰ ਜਾਪਦਾ
ਬੜਾ ਸ਼ੱਕ ਹੈ ਕਿ ਡੇਢ ਦੇ ਲਾਗੇ ਬੰਨੇ ਨਹੀਂ ਹੈਗੀ ਕਿ ਤੂੰ ਮੇਰਾ ਵੀ ਗੱਲ ਹੋਰ ਕਰੀਏ ਕੋਈ।
ਪੰਜ ਹੋਰ ਛਟਾਲਾ ਰਾਸਾ, ਚਾਲੀ ਪੰਤਾਲੀ ਦੀ ਕਰ ਦੂੰਗਾ। ਚਾਲੀ ਮੂੰਹ ਨਿਕਲੀ ਜਾਂਦਾ, ਭੈੜੀ ਨਿਕਲੇ, ਪਤਾ ਨਹੀਂ ਸੱਚੀ ਗੱਲ ਨਿਕਲੀ ਜਾਂਦੀ ਫਿਰ ਇਹ। ਠੀਕ ਆ, ਚਾਲੀ ਦੀ ਦੇ ਦਈਏ।
ਚੱਲ ਦੇ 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 ਦੇ।
ਚੱਲ ਤੂੰ ਦੱਸ ਦੇ ਰਾਸਿਆ,
ਮੈਂ ਦੱਸਣਾ ਨਹੀਂ, ਤੂੰ ਆਣਾ ਚਾਲੀ ਦੀ ਦੇਣੀ, ਫਿਰ ਦੇ ਕੇ ਵੇਖ ਲੈ ਚਾਲੀ ਦੀ ਦੇਣੀ ਹੈ
ਚੱਲ ਤੂੰ ਦੱਸ ਦੇ ਜੋ ਤੂੰ ਕਰ ਦੇਂਗਾ ਸੱਚ ਹੈ।
ਹੈਂ। ਫੇਰ ਇਤਰਾਜ਼ ਨਾ ਕਰੀ ਜੇ ਚਾਲੀ ਦੀ ਕਿਸੇ ਲਈ ਨਾ।
ਚੱਲ ਦੱਸ ਦੇ, ਤੂੰ ਦੱਸ ਦੇ, ਕੋਈ ਗੱਲ ਨਹੀਂ। ਬਾਕੀ ਮੱਝ 'ਚ ਕੋਈ ਦੱਸ ਦੇ ਸ਼ੱਕ ਹੈਗਾ ਤੇ ਬਾਹਰ ਮੁੱਲ ਤੇਰੇ ਸਾਹਮਣੇ।
ਨਹੀਂ ਝੋਟੀ 'ਚ ਕੋਈ ਸ਼ੱਕ ਨਹੀਂ ਪਿੰਦੇ ਵੀਰ।
ਚਲੋ ਇਹ ਜਿਹੜਾ ਇਹ ਨਿੱਕਾ ਭਾ ਨਾ, ਜਿਹਨੂੰ ਆਪਾਂ ਨਿੱਕਾ ਭਾ ਪਹਿਲਾਂ ਪੰਜਾਹ ਪਚਵੰਜਾ ਸਮਝਦੇ ਹਾਂ, ਉਹ ਲੱਖ ਦੇ ਚਲੇ ਗਏ, ਤੇ ਜਿਹਨੂੰ ਸੱਤਰ ਪਝੱਤਰ ਸਮਝਦੇ ਹਾਂ, ਉਹ ਇੱਕ ਵੀਹ ਤੇ ਚਲੇ ਗਏ।
ਹਾਂ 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 ਆਹ ਵੇਖੋ, ਆਹ ਵੇਖੋ ਮੇਰਾ ਭਰਾ, ਠੀਕ ਹੈ ਜੀ।
ਐਵੇਂ ਨਹੀਂ ਗੱਲ। ਵੇਖ ਇੱਧਰ ਸ਼ੱਕ ਨਹੀਂ ਕੋਈ ਹੈਗਾ।
ਲਓ ਜੀ ਇਹ ਕੋਈ ਡੇਢ ਲੱਖ ਦੀ ਨਾ ਕੋਈ ਇੱਕ ਪੰਤਾਲੀ ਤੇ ਨਾ ਹੀ ਕੋਈ ਚਾਲੀ ਤੇ ਨਾ ਹੀ ਭਿੰਦਿਆ ਪੈਂਤੀ ਨਾ ਹੀ ਤੀਹ, ਗੱਲਾਂ ਹੋਰ ਕਰਾ ਦੇ ਕੋਈ ਨਾ ਮੇਰਾ ਵੀਰ।
ਨਹੀਂ ਵੇਖੀ ਮੇਰਾ ਭਰਾ, ਨਹੀਂ ਤੂੰ ਤਾਂ ਗਰਲ ਗਰਲ ਥੱਲੇ ਆ ਗਿਆ ਹੋਇਆ। ਨਹੀਂ ਇਸ ਤਰ੍ਹਾਂ ਨਾ ਕਰ, ਨਹੀਂ ਤੂੰ ਮੰਨ,
ਨਹੀਂ ਯਾਰ ਮੰਨੀ ਤੇ ਦੀ ਨਹੀਂ, ਮੈਂ ਮੰਨ ਗਿਆ ਯਾਰ, ਆਪਾਂ ਕੋਈ ਗੱਲ ਹਿਸਾਬ ਕਿਤਾਬ ਨਾਲ ਲਾਈਏ ਫਿਰ।
ਨਹੀਂ ਤੂੰ ਤਾਂ ਮਿੰਟੋ ਮਿੰਟੀ ਪੰਜ ਪੰਜ ਕਰਕੇ ਆ ਗਿਆ।
ਉਹ ਪੰਜ ਪੰਜ ਮੈਨੂੰ ਪਤਾ ਪੌੜੀਆਂ
ਇਹਦੇ ਇਹ ਫਿਰ ਉਹ ਗੱਲ ਕਰਦੀ ਨਾ ਤੂੰ ਆਪ ਨਾ ਸੇਵਕਾ ਕੰਮ ਖਤਰੇ ਵਾਲਾ। ਹੁਣ ਸਮਝਾ ਸੇਵਕ ਨੂੰ ਕੋਈ ਇੱਧਰ ਖਤਰੇ ਵਾਲਾ ਹੋਣ ਲੱਗਾ ਈ।
ਉਹ ਦੱਸ ਦੇ ਫਿਰ ਆਪੇ ਦੱਸ, ਗੱਲ ਨਬੇੜੀਏ ਵਿੱਚੋਂ ਕੋਈ ਦਈਏ ਰਾਹ ਸਿਰ ਹੈ ਅਠਾਈ ਦੀ ਵੀ ਇੱਥੋਂ ਗੱਲਾਂ ਬਾਰਾਂ ਨਹੀਂ ਖਾਂਦੀਆਂ।
ਤੀਹ ਚ ਦੋ ਛੱਡ ਦੂੰਗਾ ਜਾ ਮੇਰਾ ਭਰਾ, ਤੀਹ ਚ ਦੋ ਛੱਡ ਦੂੰਗਾ। ਹਾਂ ਹਾਂ, ਨਹੀਂ ਖਾਂਦੇ।
ਅੱਛਾ ਬਸ ਠੀਕ ਹੈ, ਕੋਈ ਗੱਲ ਨਹੀਂ ਵੀਰ, ਜਿੱਥੇ ਤੈਨੂੰ ਨਫਾ ਲੱਭਦਾ ਦੋ ਰੁਪਈਏ ਆ
ਹਾਂ ਤੇ ਜੇ ਇੱਕ ਗੱਲ ਹੋ ਰਹੀ, ਜੇ ਭੈਣ ਭਰਾ ਨੇ ਪੈਸੇ ਖਾਤੇ 'ਚ ਪਾਉਣੇ ਆ ਨਾ, ਪੰਜੀ ਦੀ ਦੇ ਦੂੰਗਾ ਜੀ।
ਆ ਪੰਜੀ ਦੀ ਗੱਲ ਤਾਂ ਇਹ ਕਰਨਾ
ਹਾਂ ਬਸ ਆਹੋ, ਹੁਣ ਤੂੰ ਦੱਸ ਦੇ ਜੇ ਝੋਟੀ ਮਹਿੰਗੀ ਆ ਤਾਂ ਦੱਸ ਦੇ।
ਨਹੀਂ ਨਹੀਂ ਗੱਲ ਹਾਂ ਕਰ ਭਿੰਦੇ ਵੀਰ, ਗੱਲ ਹਾਂ ਕਰ ਵੀ ਕਸਾਈਆਂ ਕਸੂਈਆਂ ਦਾ ਕੰਮ ਨਾ ਰਹਿ ਗਿਆ ਹੁਣ।
ਹਾਂ ਪੰਜੀ ਦੀ ਦੇ ਰਹੇਗਾ ਕਾ
ਲਓ ਵੀ ਇੱਕ ਲੱਖ ਪੰਜੀ ਦੀ ਭਿੰਦਾ ਵੀਰ ਮੈਂ ਵੀ ਰੱਸਾ ਖੋਲ ਕੇ ਲਾਲ ਰੰਗ ਦਾ ਕਿਸੇ ਭਰਾ ਦੀ ਝੋਲੀ ਪਾ ਕੇ ਤੇ ਅੱਗੇ ਲਾ ਦਿਆਂਗੇ।
ਅੱਗੇ ਲਾ ਦਿਆਂਗੇ।
ਤੇ ਮੇਰੇ ਭਰਾਵੋ ਮਗਰ ਵੀ ਕੱਟੀ ਹੈ, ਚੱਲ ਸ਼ੌਂਕ ਨਾਲ ਉਹ ਵੀ ਰੀਝ ਨਾਲ ਭਰਾ ਪਿਆ ਬਿਲਕੁਲ ਅੱਗੇ ਸਾਂਭ ਲੂਗਾ, ਤਿਆਰ ਕਰ ਲੂਗਾ।
ਇੱਕ ਲੱਖ ਪੰਜੀ ਦੀ ਝੋਟੀ ਇਹ ਮਿਲਣੀ ਹੈ, ਠੀਕ ਆ।
ਜਿਹੜੇ ਤਾਂ ਭੈਣ ਭਰਾ ਨੇ ਦੋ ਚਾਰ ਡੰਗਰ ਲੈਣੇ ਆ ਨਾ, ਚੁੱਪ ਕਰਕੇ ਚਾਰ ਦੇ ਚਾਰ ਹੀ ਖਰੀਦ ਲਿਆ, ਐਵੇਂ ਧੁੱਪ ਜਾਂ ਤੁਰਿਆ ਫਿਰੇ ਤੇ ਨਾ ਲੋੜ ਹੀ ਧੁੱਪੇ ਤੁਰੇ ਫਿਰਨ ਦੀ, ਜਿੱਥੇ ਮਰਜ਼ੀ ਤੁਰਿਆ ਫਿਰ ਐ ਭਾਲਾ ਤੇ ਇਹਦਾ ਸੁਥਰਾ ਮਾਲ ਨਹੀਂ ਕਿਤੇ ਵੱਜਾ।
ਹਾਂ ਹਾਂ ਹੂੰ ਬਸ ਜੀ ਬਸ।
ਇਹ ਵੀ ਤੈਨੂੰ ਮੈਂ ਦੱਸਦਾ ਯਾਰ,
ਤੇ ਮੈਂ ਨਾ ਵੀ ਟੌਰ ਨਾਲ ਆਪਦਾ ਕੁਆਂਟਲ ਦੇ ਲਾਗੇ ਤੱਕ ਦੁੱਧ ਪਾਈ ਜਾਵੇ।
ਮੈਂ ਨਾ ਮਾਲਕ ਦੀ ਕਿਰਪਾ ਵੇ, ਜਰਸੀ ਵੀ ਰਿਕਾਰਡ ਵਾਲੀ ਆ, ਉਹ ਵੀ ਰਿਕਾਰਡ ਵਾਲੀ, ਇਹਨੇ ਤੂੰ ਰਿਕਾਰਡ ਬਣਾਇਆ ਪਿਆ ਤੇ ਆ ਵੀ ਸਤਿਗੁਰ ਦੀ ਕਿਰਪਾ।
ਹੂੰ
ਤੇ ਚਲੋ ਆਪਾਂ ਨਹੀਂ ਆਂਦੇ ਪੰਦਰਾਂ ਕਿਲੋ ਹਾਲ ਦੀ ਘੜੀ, ਬਾਰਾਂ ਕਿਲੋ ਦਸ ਦੀ ਗਾਰੰਟੀ ਆ ਤੇ ਦੇ ਜਾਊ ਤੇਰਾਂ ਦੇ ਦੇ, ਚੌਦਾਂ, ਬਾਰਾਂ, ਤੇਰਾਂ ਇਹਨਾਂ ਦੇ ਜਾਊ।
ਠੀਕ ਆ ਚੱਲਣ ਡਿਆ ਤੇ ਬਾਕੀ ਮੇਰਾ ਭਰਾ ਬੋਲ ਕੇ ਆਪਦੀ ਜ਼ਬਾਨੀ ਵੀ ਦੱਸ ਦੇ।
ਹਾਂ, ਤੇ ਨੰਬਰ ਸਾਹਿਬ ਆਪਣੇ ਰਾਤ ਹੈਗੇ ਪਚਾਨਵੇਂ ਨੌ ਤੇਈ ਪਝੱਤਰ ਪੰਜ ਬਾਰਾਂ ਤੇ ਅਠਾਸੀ ਹਜ਼ਾਰ ਸੱਤਰ ਤੇ ਜ਼ੀਰੋ ਚੁਹੱਤਰ ਤੇ ਜ਼ੀਰੋ ਅੱਠ।
ਹਾਂਜੀ ਹਾਂ ਹਾਂ ਠੀਕ ਹੈ ਜੀ।
ਹਾਂਜੀ, ਪਹਿਲਾ ਫੋਨ ਮੇਰਾ ਭੈਣ ਭਰਾ ਲਾ ਲੇ ਬਾਰਾਂ ਵਾਲੇ ਦੇ, ਬਾਕੀ ਇਹ ਨੈਟਵਰਕ ਦੀ ਪ੍ਰੋਬਲਮ ਆ, ਤੂੰ ਵੀ ਕੱਲ ਆਖੀ ਜਾਣਾ ਵੀ ਯਾਰ ਤੇਰਾ ਫੋਨ ਨਹੀਂ ਲੱਗਦਾ ਐ ਜੋ ਆ, ਤੇ ਫਿਰ ਮੁੜ ਕੇ ਅਠਾਸੀ ਵਾਲੇ ਤੇ ਲਾ ਲੇ।
ਹਾਂ ਹੂੰ ਹੂੰ ਚਲੋ ਲਓ ਵੀ ਭਰਾਵੋ, ਕਰੋ ਕੱਲ ਕਰੋ ਕਾਲ, ਕਰੋ ਗੱਲਬਾਤ ਮੇਰਾ ਭਰਾ, ਠੀਕ ਹੈ ਜੀ।
ਹਾਂਜੀ।
ਅੱਜ ਚਾਰ ਪਸ਼ੂ ਸੀਗੇ, ਡਿਟੇਲ ਤੁਹਾਨੂੰ ਦੇਤੀ ਆ। ਉਮੀਦ ਕਰਦੇ ਆ ਚੰਗੇ ਲੱਗੇ ਐਨੀਮਲ ਤੇ ਵੀਡੀਓ। ਆਪਣੇ ਆਪ ਤੁਸੀਂ ਮੇਰਾ ਭਰਾ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।